GST ਇੱਕ ਸੁਵਿਧਾ ਦਾ ਨਾਮ ਹੈ ਜੀ, ਡ.ਰ ਦਾ ਨਾਮ ਤਾਂ ਇਹਨੂੰ ਆਪਾਂ ਬਿਲਕੁਲ ਵੀ ਨਹੀਂ ਕਹਿ ਸਕਦੇ। ਪਰ ਅਸੀਂ ਅੱਜ ਕੱਲ੍ਹ ਦੇਖ ਰਹੇ ਹਾਂ ਕੁਝ ਲੋਕਾਂ ਦੇ ਵਿੱਚ ਡ.ਰ ਦਾ ਮਾਹੌਲ ਲੋਕੀ ਆਪਣੇ ਆਪ ਬਣਾ ਲੈਂਦੇ ਆ। ਜਿੱਦਾਂ ਕਿ ਪਿੱਛੇ ਤੁਸੀਂ ਦੇਖਿਆ ਹੋਊਗਾ ਕਿ ਕਈ ਛੋਟੇ ਛੋਟੇ ਵਪਾਰੀਆਂ ਨੇ ਨਾ, ਜਿਹੜੇ QR code ਹੁੰਦੇ ਆ, ਉਹ QR code ਜਿਹੜੇ ਉਹ ਚੱਕਤੇ ਆਪਣੇ ਛੋਟੇ ਛੋਟੇ ਦੁਕਾਨਾਂ ਤੋਂ, ਸਟਾਲਾਂ ਤੋਂ ਚੱਕਤੇ। ਦੇਖੋ ਸਰ, ਲੋਕਾਂ ਦੇ ਵਿੱਚ ਜਿਹੜੀ ਅਵੇਅਰਨੈਸ ਉਹ ਘੱਟ ਹੈ। ਦੇਖੋ, ਸਰਕਾਰ ਕਹਿੰਦੀ ਹੈ 40 ਲੱਖ ਰੁਪਏ ਤੱਕ ਐਨੂਅਲੀ ਤੁਹਾਨੂੰ ਕੋਈ ਟੈਕਸ ਨਹੀਂ ਪੈਂਦਾ। ਜੇ ਜਿਹਦੀ ਸੇਲ ਹੀ 20-25 ਲੱਖ, 30 ਲੱਖ ਦੀ ਸਾਲ ਦੀ ਹੈ, ਉਹਨੂੰ ਡਰਨ ਦੀ ਤਾਂ ਲੋੜ ਹੀ ਹੈ ਨਹੀਂ ਗੀ। ਸਰਕਾਰਾਂ ਤਾਂ ਲੋਕਾਂ ਦੀ ਸਹੂਲਤਾਂ ਲਈ ਬਣਾਈਆਂ ਜਾਂਦੀਆਂ, ਲੋਕੀ ਵੋਟਾਂ ਪਾ ਕੇ ਸਰਕਾਰਾਂ ਤਾਂ ਬਣਾਉਂਦੇ ਆ, ਉਹਨਾਂ ਨੂੰ ਸਹੂਲਤਾਂ ਮਿਲਣ। ਤਸੱਲੀ ਕਰ ਲਓ, ਕਿੰਨੀ ਟਾਈਮ ਲੱਗਦਾ? ਕੋਈ ਜ਼ਿਆਦਾ ਟਾਈਮ ਲੱਗਦਾ ਤਸੱਲੀ ਕਰਨ ਨੂੰ? ਇੱਕ ਤਸੱਲੀ ਕਰੋ ਔਰ ਸੈਕੰਡਲੀ ਬੋਗਸ ਬਿਲਿੰਗ ਵਾਲੇ ਕੰਮ 'ਚ ਬਿਲਕੁਲ ਨਾ ਪਾਓ। ਜੇ 12% ਟੈਕਸ ਹੈ, ਤੁਸੀਂ 12% ਵਾਲਾ ਬਿੱਲ ਲਓ, ਤੁਸੀਂ ਸਹੀ ਚੱਲੋ। ਜੇ ਤੁਸੀਂ ਕਿਸੇ ਪਾਸੋਂ ਦੀ ਕੱਚੇ ਨਹੀਂ ਹੈਗੇ ਤਾਂ ਸਵਾਲ ਹੀ ਨਹੀਂ ਪੈਦਾ ਤੁਹਾਡੇ ਤੇ ਕੋਈ ਕਾਰਵਾਈ ਹੋ ਜਾਵੇ। ਪਿਛਲੇ ਮਹੀਨੇ ਅਸੀਂ ਲੁਧਿਆਣੇ 'ਚ ਵੀ ਮੀਟਿੰਗ ਕਰਕੇ ਹਟੇ ਹਾਂ ਬਚਤ ਭਵਨ ਦੇ ਵਿੱਚ। ਸਾਡੀ ਹਮੇਸ਼ਾ ਮੀਟਿੰਗਸ ਹੁੰਦੀ ਰਹਿੰਦੀਆਂ, ਸਾਨੂੰ ਅਲੱਗ-ਅਲੱਗ ਜਿਹੜੀ ਐਸੋਸੀਏਸ਼ਨਸ ਹੈ ਉਹ ਸਾਨੂੰ ਬੁਲਾਉਂਦੀਆਂ, ਆਪਣੀਆਂ ਪ੍ਰੋਬਲਮਾਂ ਦੱਸਦੀਆਂ ਔਰ ਅਸੀਂ ਕੋਸ਼ਿਸ਼ ਕਰਦੇ ਹਾਂ ਉਹਨਾਂ ਦੀ ਪ੍ਰੋਬਲਮ ਹੈ ਉਹਨਾਂ ਨੂੰ ਸੋਲਵ ਕਰੀਏ। ਕੋਈ ਵੀ ਅਫਸਰ ਪੂਰੇ ਪੰਜਾਬ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਗਲਤ ਕੰਮ ਕਰਦਾ ਹੈ, ਕੋਈ ਰਿਸ਼ਵਤ ਮੰਗਦਾ ਹੈ ਜਾਂ ਕੋਈ ਡਰ ਕੇ ਕੋਈ ਵੀ ਇਦਾਂ ਦਾ ਗਲਤ ਕੰਮ ਕਰਦਾ ਹੈ, ਸਾਨੂੰ ਦੱਸੋ। ਸਾਡਾ ਜਿਹੜੇ ਮਾਨ ਸਾਹਿਬ ਹੈ, ਪੰਜਾਬ ਸਰਕਾਰ ਹੈ, ਉਹਨਾਂ ਦਾ ਇੱਕੋ ਹੀ ਫੰਡਾ ਹੈ ਕਿ ਜਿਹੜੀ ਕਰਪਸ਼ਨ ਹੈ ਉਹ ਖਤਮ ਕਰਨੀ ਹੈ। ਦੇਖੋ, ਬੜਾ ਲੋਕਾਂ ਦਾ ਸਾਥ ਮਿਲਿਆ ਔਰ ਅਸੀਂ ਬੜੀ ਖੁਸ਼ੀ ਨਾਲ ਤੁਹਾਨੂੰ ਮੈਂ ਕਹਿਣਾ ਚਾਹੁੰਦਾ, ਪਿਛਲੇ 3 ਸਾਲ ਸਾਡੀ ਸਰਕਾਰ ਆਈ ਨੂੰ ਹੋਏ ਹੈ ਤੇ ਅਸੀਂ ਲਗਭਗ 29% ਗਰੋਥ ਤੇ ਹਾਂ। GST ਦੀ ਗਰੋਥ ਹੋਈ ਹੈ 29% ਤੋਂ ਲਗਭਗ ਪੰਜਾਬ ਦੇ ਵਿੱਚ, ਇਹ ਅਸੀਂ ਤਰੱਕੀ ਕੀਤੀ ਹੈ।
ਕਿਸੇ ਵੀ ਸਟੇਟ ਦੇ ਵਿੱਚ ਅਗਰ ਉਸ ਦੀ ਤਰੱਕੀ ਦਾ ਆਪਾਂ ਕਹਿੰਦੇ ਹਾਂ ਕਿ ਕੋਈ ਸਟੇਟ ਕਿੰਨੀ ਤਰੱਕੀ ਕਰਦੀ ਹੈਗੀ ਹੈ, ਤਾਂ ਸਭ ਤੋਂ ਪਹਿਲੀ ਗੱਲ ਆ ਜਾਂਦੀ ਹੈ ਕਿ ਉਸ ਸਟੇਟ ਦੇ ਖਜ਼ਾਨੇ ਦੇ ਵਿੱਚ ਪੈਸੇ ਕਿੰਨੇ ਹੈ। ਔਰ ਬਾਰ-ਬਾਰ ਕੋਈ ਵੀ ਸਿਆਸਤਦਾਨ ਹੋਵੇ, ਮੁੱਦਾ ਇਹੀ ਚੱਕਦਾ ਹੈ ਕਿ ਕਿਆ ਖਜ਼ਾਨੇ ਦੇ ਵਿੱਚ ਪੈਸੇ ਹੈ, ਕਿਉਂਕਿ ਨੀਤੀਆਂ ਅਤੇ ਲੋਕਾਂ ਦੀ ਭਲਾਈ ਉਦੋਂ ਹੀ ਸੰਭਵ ਹੋ ਪਾਏਗੀ ਜਦੋਂ ਖਜ਼ਾਨੇ ਭਰੇ ਹੋਣ। ਮੁੱਖ ਮੰਤਰੀ ਭਗਵੰਤ ਮਾਨ ਹਮੇਸ਼ਾ ਕਹਿੰਦੇ ਨਜ਼ਰ ਆਉਂਦੇ ਹੈ ਕਿ ਪੰਜਾਬ ਸਰਕਾਰ ਦੇ ਖਜ਼ਾਨੇ ਕਦੀ ਵੀ ਖਾਲੀ ਨਹੀਂ ਹੁੰਦੇ, ਉਹ ਭਰੇ ਹੀ ਰਹਿੰਦੇ ਹੈ। ਔਰ ਖਜ਼ਾਨੇ ਭਰੇ ਕਿਸ ਤਰ੍ਹਾਂ ਰਹਿੰਦੇ ਆ? ਤੁਹਾਡੇ ਟੈਕਸਾਂ ਦੇ ਪੈਸਿਆਂ ਦੇ ਨਾਲ। ਟੈਕਸ ਆਂਦਾ ਕਿੱਥੋਂ ਹੈ? ਮੇਨ ਟੈਕਸ ਜਿਹੜਾ ਹੈਗਾ GST ਦੇ ਰੂਪ ਦੇ ਵਿੱਚ ਇਕੱਠਾ ਹੁੰਦਾ ਹੈ। ਲੇਕਿਨ ਪਿਛਲੇ ਕਈ ਸਾਲਾਂ ਤੋਂ ਅਗਰ ਆਪਾਂ ਗੱਲ ਕਰੀਏ, ਜਦੋਂ ਦੀ ਇਹ GST 2017 ਤੋਂ ਇਹ GST ਜਿਹੜਾ ਲਾਗੂ ਹੋਇਆ ਹੈਗਾ, ਉੱਥੇ ਕਿਤੇ ਨਾ ਕਿਤੇ ਵਪਾਰੀ, ਆਮ ਲੋਕ ਅਤੇ ਟ੍ਰੇਡਰਸ ਜਾਂ ਫਿਰ ਕਹੀਏ ਤਾਂ ਛੋਟੀ ਕੰਮ ਕਰਨ ਵਾਲੇ, ਚਾਹੇ ਉਹ ਦੁਕਾਨਦਾਰ ਹੋਣ, ਰੇਹੜੀ ਫੜੀ ਵਾਲੇ ਹੋਣ, ਇਸ ਤਰ੍ਹਾਂ ਦੇ ਲੋਕ ਵੀ ਕਿਤੇ ਨਾ ਕਿਤੇ GST ਤੋਂ ਡਰਦੇ ਹੋਏ ਨਜ਼ਰ ਆਉਂਦੇ ਨੇ, ਜਦਕਿ ਇਹਦੇ ਨਾਲ ਇਕੱਠਾ ਹੋਇਆ ਰੈਵਨਿਊ ਤੁਹਾਡੇ ਤੱਕ ਹੀ ਪਹੁੰਚਦਾ ਹੈ। ਪਰ ਉਸ ਰੈਵਨਿਊ ਨੂੰ, ਉਸ GST ਨੂੰ ਹਾਲੇ ਤੱਕ ਸਮਝਣ ਦੇ ਵਿੱਚ ਕਈ ਥਾਵਾਂ ਤੇ ਬੜੀਆਂ ਦਿੱਕਤਾਂ ਆਉਂਦੀਆਂ ਨੇ। ਇਸੀ ਸਾਰੇ ਮੁੱਦੇ ਦੇ ਉੱਤੇ ਗੱਲਬਾਤ ਕਰਨ ਲਈ ਮੇਰੇ ਨਾਲ ਚਿਰਾਗ ਰਾਜੂ ਥਾਪਰ ਜੀ ਮੌਜੂਦ ਨੇ, ਜੋ ਐਡਵਾਈਜ਼ਰ ਨਿਯੁਕਤ ਹੋਏ ਨੇ। ਅਗਰ ਇਹ ਹੈ ਡਿਪਾਰਟਮੈਂਟ ਹੈ ਜੀ ਪੰਜਾਬ ਸਟੇਟ ਟ੍ਰੇਡਰਸ ਕਮਿਸ਼ਨ ਦਾ, ਔਰ ਨਾਲ ਤੁਹਾਨੂੰ ਦੱਸ ਦਵਾਂ ਕਿ ਵਪਾਰੀ ਵੀ ਨੇ। ਵਪਾਰੀ ਕਿਸ ਤਰ੍ਹਾਂ ਨੇ ਕਿ ਇਹਨਾਂ ਨੇ ਆਪਣੇ ਹੋਟਲਸ ਐਂਡ ਰੈਸਟੋਰੈਂਟਸ ਨੇ ਔਰ ਹੋਟਲ ਐਂਡ ਰੈਸਟੋਰੈਂਟਸ ਐਸੋਸੀਏਸ਼ਨ Ludhiana ਦੇ ਇਹ ਪ੍ਰੈਜ਼ੀਡੈਂਟ ਵੀ ਨੇ। ਚਿਰਾਗ ਰਾਜੂ ਥਾਪਰ ਜੀ, ਬਹੁਤ ਬਹੁਤ ਸਵਾਗਤ Ludhiana Live ਤੇ।
ਬਹੁਤ ਬਹੁਤ ਸ਼ੁਕਰੀਆ ਜੀ, ਸਾਨੂੰ ਮੌਕਾ ਦਿੱਤਾ।
ਚਿਰਾਗ ਜੀ, ਬਹੁਤ ਯੰਗ ਹੋ ਔਰ ਸਵਾਲ ਕਈ ਬੜੇ ਨੇ, ਉਹ ਅਸੀਂ ਡਿਸਕਸ ਜ਼ਰੂਰ ਕਰਾਂਗੇ। ਹੋਪ ਕਿ ਲੋਕਾਂ ਤੱਕ ਜਿਹੜਾ ਸੁਨੇਹਾ ਅਸੀਂ ਦੇਣਾ ਚਾਹੁੰਦੇ ਹਾਂ, ਉਹ ਸਹੀ ਤਰ੍ਹਾਂ ਨਾਲ ਪਹੁੰਚ ਜਾਵੇ। ਸਭ ਤੋਂ ਪਹਿਲਾਂ ਤਾਂ GST ਡਰ ਦਾ ਨਾਮ ਹੈ ਜਾਂ GST ਸੁਵਿਧਾ ਦਾ ਨਾਮ ਹੈ?
GST ਇੱਕ ਸੁਵਿਧਾ ਦਾ ਨਾਮ ਹੈ ਜੀ, ਡਰ ਦਾ ਨਾਮ ਤਾਂ ਇਹਨੂੰ ਆਪਾਂ ਬਿਲਕੁਲ ਵੀ ਨਹੀਂ ਕਹਿ ਸਕਦੇ। ਪਰ ਅਸੀਂ ਅੱਜ ਕੱਲ੍ਹ ਦੇਖ ਰਹੇ ਹਾਂ ਕੁਝ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਲੋਕੀ ਆਪਣੇ ਆਪ ਬਣਾ ਲੈਂਦੇ ਆ। ਜਿੱਦਾਂ ਕਿ ਪਿੱਛੇ ਤੁਸੀਂ ਦੇਖਿਆ ਹੋਊਗਾ ਕਿ ਕਈ ਛੋਟੇ ਛੋਟੇ ਵਪਾਰੀਆਂ ਨੇ ਨਾ, ਜਿਹੜੇ QR code ਹੁੰਦੇ ਆ, ਉਹ QR code ਜਿਹੜੇ ਉਹ ਚੱਕਤੇ ਆਪਣੇ ਛੋਟੇ ਛੋਟੇ ਦੁਕਾਨਾਂ ਤੋਂ, ਸਟਾਲਾਂ ਤੋਂ ਚੱਕਤੇ। ਉਹ ਇਸੇ ਡਰ ਨਾਲ ਚੱਕਤੇ ਜੀ ਕੋਈ GST ਦੀ ਰੇਡ ਨਾ ਪੈ ਜਾਵੇ, ਕੁਛ ਨਾ ਪੈ ਜਾਵੇ, ਤੇ ਉਹ ਡਰ ਦਾ ਮਾਹੌਲ ਨਹੀਂ ਹੋਣਾ ਚਾਹੀਦਾ। ਹੁਣ ਸਰਕਾਰ ਨੇ ਜੀ, ਹੁਣ ਅਸੀਂ ਇਸ ਟਰੇਡਰ ਕਮਿਸ਼ਨ ਦੇ ਵਿੱਚ ਸਾਡਾ ਚੇਅਰਮੈਨ ਅਨਿਲ ਠਾਕੁਰ ਜੀ ਤੇ ਸਾਡੀ ਪੂਰੀ ਟੀਮ ਇਹਦੇ ਵਿੱਚ ਵਰਕਿੰਗ ਕਰਦੀ ਹੈ। ਅਸੀਂ ਇੱਕ ਬ੍ਰਿਜ ਦਾ ਕੰਮ ਕਰ ਰਹੇ ਹਾਂ, ਇੱਕ ਪੁਲ ਦਾ ਕੰਮ ਕਰ ਰਹੇ ਹਾਂ ਸਰਕਾਰ ਔਰ ਲੋਕਾਂ ਦੇ ਵਿੱਚ, ਤਾਂ ਕਿ ਜਿਹੜੇ ਵੀ ਲੋਕਾਂ ਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਦਿੱਕਤ ਤੇ ਪਰੇਸ਼ਾਨੀਆਂ ਹੁੰਦੀਆਂ, ਉਹ ਸਾਨੂੰ ਦੱਸਣ, ਅਸੀਂ ਉਹ ਰਿਜ਼ੋਲਵ ਕਰਵਾਈਏ। ਪਰ ਮੈਂ ਬਿਲਕੁਲ ਇਹੀ ਸੁਨੇਹਾ ਤੁਹਾਡੇ ਮਾਧਿਅਮ ਤੋਂ ਦੇਣਾ ਚਾਹੁੰਦਾ ਕਿ ਬਿਲਕੁਲ ਡਰ ਦਾ ਮਾਹੌਲ ਨਹੀਂ ਰੱਖਣਾ ਚਾਹੀਦਾ। ਹਾਂਜੀ।
ਡਰ ਦਾ ਮਾਹੌਲ, ਉਹਦਾ ਕਾਰਨ ਇਹ ਹੈ ਨਾ ਕਿ ਜਿਸ ਤਰ੍ਹਾਂ ਹੁਣ ਤੁਸੀਂ ਖੁਦ ਹੀ ਕਿਹਾ ਕਿ ਛੋਟੇ ਛੋਟੇ ਵਪਾਰੀ, ਦੁਕਾਨਦਾਰ ਉਹ QR code ਚੱਕਣੇ ਸ਼ੁਰੂ ਕਰ ਗਏ। ਡਰ ਹੈ ਤਾਂ ਹੀ ਚੱਕਣੇ ਸ਼ੁਰੂ ਕਰ ਗਏ ਜਾਂ ਅਵੇਅਰ ਨਹੀਂ ਹੈ ਤਾਂ ਚੱਕਣੇ ਸ਼ੁਰੂ ਕਰ ਗਏ?
ਦੇਖੋ ਸਰ, ਲੋਕਾਂ ਦੇ ਵਿੱਚ ਜਿਹੜੀ ਅਵੇਅਰਨੈਸ ਉਹ ਘੱਟ ਹੈ। ਦੇਖੋ, ਸਰਕਾਰ ਕਹਿੰਦੀ ਹੈ 40 ਲੱਖ ਰੁਪਏ ਤੱਕ ਐਨੂਅਲੀ ਤੁਹਾਨੂੰ ਕੋਈ ਟੈਕਸ ਨਹੀਂ ਪੈਂਦਾ। ਜਿਹਦੀ ਸੇਲ ਹੀ 20 25 ਲੱਖ, 30 ਲੱਖ ਦੀ ਸਾਲ ਦੀ ਹੈ, ਉਹਨੂੰ ਡਰਨ ਦੀ ਤਾਂ ਲੋੜ ਹੀ ਹੈ ਨਹੀਂ ਗੀ। ਆਪਾਂ ਲੋਕ ਜਿਹੜਾ ਡਰ ਦਾ ਮਾਹੌਲ ਹੈ, ਉਹ ਅਵੇਅਰਨੈਸ ਦੀ ਕਮੀ ਹੈ, ਉਹ ਅਵੇਅਰਨੈਸ ਹੋਣੀ ਚਾਹੀਦੀ ਹੈ। ਅਸੀਂ ਟਾਈਮ ਟਾਈਮ ਇਹਦੀ ਕੈਂਪਸ ਵੀ ਲਗਾਉਂਦੇ ਹਾਂ ਔਰ ਐਸੋਸੀਏਸ਼ਨ ਜਿਹੜੇ ਸਾਡੀ ਮੀਟਿੰਗਸ ਹੁੰਦੀ ਹੈ, ਅਸੀਂ ਰੈਗੂਲਰ ਮੀਟਿੰਗ ਵੀ ਕਰਦੇ ਹਾਂ, ਉਹ ਸਭ ਨੂੰ ਅਸੀਂ ਅਵੇਅਰ ਕਰਦੇ ਹਾਂ। ਅੱਜ ਸ਼ਾਇਦ ਤੁਹਾਡੇ ਮਾਧਿਅਮ ਨਾਲ ਜਿਹੜੇ ਅਵੇਅਰਨੈਸ ਲੈਵਲ ਹੈ ਹੋਰ ਜ਼ਿਆਦਾ ਵੱਧ ਜਾਊਗਾ ਔਰ ਲੋਕਾਂ ਨੂੰ ਪਤਾ ਲੱਗੂਗਾ ਕਿ ਡਰਨ ਦੀ ਲੋੜ ਨਹੀਂ ਹੈ। ਜਿੱਥੇ ਕਿਸੇ ਨੂੰ ਕੋਈ ਦਿੱਕਤ, ਕੋਈ ਪਰੇਸ਼ਾਨੀ ਹੈ, ਤੁਸੀਂ ਸਾਡੇ ਨਾਲ ਸੰਪਰਕ ਕਰੋ।
ਤੁਸੀਂ ਬਿਲਕੁਲ ਇਸ ਖਬਰ ਨੂੰ ਅਗਰ ਕੋਈ ਛੋਟੇ ਦੁਕਾਨਦਾਰ ਜਾਂ ਜਿਹੜੇ ਟ੍ਰੇਡਰਸ ਨੇ ਉਹ ਦੇਖ ਰਹੇ ਨੇ, ਜਿਹੜੇ QR code ਹਟਾ ਰਹੇ ਨੇ ਆਪਣੀਆਂ ਦੁਕਾਨਾਂ ਤੋਂ ਕਿਉਂਕਿ ਉਹਨਾਂ ਤੱਕ ਸਹੀ ਇਨਫੋਰਮੇਸ਼ਨ ਨਹੀਂ ਆਈ। ਚਿਰਾਗ ਜੀ, ਤੁਸੀਂ ਜਿਸ ਤਰ੍ਹਾਂ ਕਹਿ ਰਹੇ ਹੋ ਕਿ ਨਹੀਂ ਹਟਾਣੇ ਚਾਹੀਦੇ ਹੈ ਨਾ, ਤਾਂ ਸਾਡੇ ਜਿਹੜੇ ਛੋਟੇ ਵਪਾਰੀ, ਛੋਟੇ ਦੁਕਾਨਦਾਰ, ਮੰਨ ਲਓ ਕੋਈ ਕਰਿਆਨੇ ਦੀ ਦੁਕਾਨ ਕਰਦਾ ਹੈਗਾ, ਤਾਂ ਉਹਨੂੰ ਡਰਨ ਦੀ ਜ਼ਰੂਰਤ ਹੈ ਕਿ ਉਹਦੀ ਸਾਰੀ ਇਨਫੋਰਮੇਸ਼ਨ ਚਲੀ ਜਾਏਗੀ? ਜਾਂ ਮੰਨ ਲਓ ਅਗਰ ਉਹਦੀ, ਜਿਸ ਤਰ੍ਹਾਂ ਤੁਸੀਂ ਦੱਸਿਆ, 40 ਲੱਖ ਤੱਕ ਅਗਰ ਟਰਨਓਵਰ ਹੈ ਤਾਂ ਉਹਦੇ ਉੱਤੇ ਕੋਈ ਟੈਕਸ ਆਏਗਾ?
ਦੇਖੋ, ਜਿਹੜੇ ਛੋਟੇ ਦੁਕਾਨਦਾਰਾਂ ਨੂੰ ਬਿਲਕੁਲ ਡਰਨ ਦੀ ਲੋੜ ਨਹੀਂ। ਡਰ ਕਦੋਂ ਸ਼ੁਰੂ ਹੁੰਦਾ ਹੈ? ਜਦੋਂ ਆਪਾਂ ਲੋਕ ਖੁਦ ਹੀ ਕੋਈ ਨਾ ਕੋਈ ਚੀਜ਼ ਦੇ ਵਿੱਚ ਆਪਾਂ ਖੁਦ ਆਪਣਾ ਫਾਲਟ ਪੈਦਾ ਕਰਦੇ ਹਾਂ। ਜਿਹੜਾ ਬੰਦਾ ਸਹੀ ਕੰਮ ਕਰ ਰਿਹਾ ਹੈ, ਉਹਨੂੰ ਡਰਨ ਦੀ ਲੋੜ ਕਿਉਂ ਹੈ? ਸਰਕਾਰਾਂ ਤਾਂ ਲੋਕਾਂ ਦੀ ਸਹੂਲਤਾਂ ਲਈ ਬਣਾਈਆਂ ਜਾਂਦੀਆਂ, ਲੋਕੀ ਵੋਟਾਂ ਪਾ ਕੇ ਸਰਕਾਰਾਂ ਤਾਂ ਬਣਾਉਂਦੇ ਆ, ਉਹਨਾਂ ਨੂੰ ਸਹੂਲਤਾਂ ਮਿਲਣ। ਹੁਣ ਤੁਸੀਂ ਛੋਟੇ ਦੁਕਾਨਦਾਰਾਂ ਦੀ ਗੱਲ ਕੀਤੀ, ਜਿਹੜੇ 4 ਲੱਖ ਤੋਂ ਨੀਚੇ ਹੈ ਉਹਨਾਂ ਨੂੰ ਵੈਸੇ ਟੈਕਸ ਨਹੀਂ ਪਾਣਾ। ਚਲੋ, ਉਸ ਤੋਂ ਬਾਅਦ ਇੱਕ ਸਰਕਾਰ ਨੇ ਜਿਨ੍ਹਾਂ ਦੀ ਘੱਟ ਸੇਲ ਹੈ ਉਹਨਾਂ ਲਈ ਕੰਪੋਜੀਸ਼ਨ ਸਕੀਮ ਰੱਖੀ ਹੈ, ਜਿਹਦੇ ਵਿੱਚ 1% ਟੈਕਸ ਪੈਂਦਾ ਹੈ। ਕੰਪੋਜੀਸ਼ਨ ਸਕੀਮ ਵੀ ਲੈ ਸਕਦੇ ਆ। ਉਸ ਤੋਂ ਬਾਅਦ ਦੂਜੀ ਗੱਲ ਆ ਗਈ, ਜਦੋਂ GST ਦੀ ਰੇਡ ਹੁੰਦੀ ਹੈ, ਲੋਕ ਕਹਿੰਦੇ GST ਦੀ ਰੇਡਸ ਪੈਂਦੀਆਂ, ਤੁਹਾਡਾ ਇਹ ਪੁਆਇੰਟ ਸੀਗਾ। ਉਹਦੇ ਰਿਲੇਟਡ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਕੁਝ ਸਾਡੇ ਵਪਾਰੀ, ਦੇਖੋ ਮੈਂ ਵੀ ਇੱਕ ਵਪਾਰੀ ਹੈਗਾ, ਠੀਕ ਹੈ, ਇਸ ਕਰਕੇ ਮੈਂ ਵਪਾਰੀਆਂ ਦੇ ਦਰਦ ਨੂੰ ਵੀ ਸਮਝਦਾ, ਉਹਨਾਂ ਦੀ ਪ੍ਰੋਬਲਮ ਵੀ ਮੈਂ ਅੰਡਰਸਟੈਂਡ ਕਰਦਾ ਅੱਛੀ ਤਰ੍ਹਾਂ। ਕੁਝ ਸਾਡੇ ਵਪਾਰੀ ਭਰਾ ਕੀ ਕਰਦੇ ਆ, 4% 5% ਤੇ ਕਿਸੇ ਫਰਮ ਤੋਂ ਬਿੱਲ ਲੈ ਲਿਆ, ਪਰ ਉਸ ਫਰਮ ਦੀ ਤਹਿਕੀਕਾਤ ਨਹੀਂ ਕੀਤੀ। ਕੱਲ੍ਹ ਨੂੰ ਜਦੋਂ ਉਹਨੂੰ ਕਹਿੰਦੇ ਬੋਗਸ ਬਿਲਿੰਗ, ਕੱਲ੍ਹ ਨੂੰ ਜਦੋਂ 6 ਮਹੀਨੇ 8 ਮਹੀਨੇ ਬਾਅਦ ਉਹ ਫਰਮ ਵਾਲਾ ਤਾਂ ਫਰਮ ਬੰਦ ਕਰਕੇ ਭੱਜ ਜਾਂਦਾ ਤੇ ਇਹਨਾਂ ਦੇ ਨਾਲ ਵਿੱਚ ਨਾਮ ਆ ਜਾਂਦਾ। ਉਹਦੇ ਲਈ ਮੈਂ ਸਲਾਹ ਇਹ ਦੇਣਾ ਚਾਹੂੰਗਾ, ਜਿੰਨੇ ਵੀ ਸਾਡੇ ਵਪਾਰੀ ਭਰਾ ਕੰਮ ਕਰਦੇ ਆ, ਜੇ ਤੁਸੀਂ ਕਿਸੇ ਨਵੀਂ ਫਰਮ ਨਾਲ ਕੰਮ ਕਰਨ ਲੱਗੇ ਹੋ, ਇੱਕ ਵਾਰੀ ਉਹਨਾਂ ਦਾ GST number ਲੈ ਕੇ ਉਹ ਤਹਿਕੀਕਾਤ ਕਰਕੇ ਇੱਕ ਵਾਰੀ ਚੈੱਕ ਜ਼ਰੂਰ ਕਰੋ ਕਿ ਉਹ ਫਰਮ ਜੈਨੂਅਨ ਹੈ। ਹਰ ਇੱਕ ਕੋਲ ਅਕਾਊਂਟੈਂਟ ਹੈ, ਹਰ ਇੱਕ ਕੋਲ CA ਹੈ, ਹੈ ਨਾ, ਸਾਰੇ ਹੁੰਦੇ ਆ। ਉਹਨਾਂ ਤੋਂ ਇੱਕ ਵਾਰੀ ਚੈੱਕ ਕਰਵਾਓ, ਤਸੱਲੀ ਕਰ ਲਓ। ਕਿੰਨੀ ਟਾਈਮ ਲੱਗਦਾ, ਕੋਈ ਜ਼ਿਆਦਾ ਟਾਈਮ ਲੱਗਦਾ ਤਸੱਲੀ ਕਰਨ ਨੂੰ। ਇੱਕ ਵਾਰ ਤਸੱਲੀ ਕਰੋ। ਔਰ ਸੈਕੰਡਲੀ, ਬੋਗਸ ਬਿਲਿੰਗ ਵਾਲੇ ਕੰਮ 'ਚ ਬਿਲਕੁਲ ਨਾ ਪਾਓ। ਜੇ 12% ਟੈਕਸ ਹੈ, ਤੁਸੀਂ 12% ਵਾਲਾ ਬਿੱਲ ਲਓ, ਤੁਸੀਂ ਸਹੀ ਚੱਲੋ। ਜੇ ਤੁਸੀਂ ਕਿਸੇ ਪਾਸੋਂ ਦੀ ਕੱਚੇ ਨਹੀਂ ਹੈਗੇ ਤਾਂ ਸਵਾਲ ਹੀ ਨਹੀਂ ਪੈਦਾ ਤੁਹਾਡੇ ਤੇ ਕੋਈ ਕਾਰਵਾਈ ਹੋ ਜਾਵੇ।
ਅੱਛਾ, ਇੱਕ ਚੀਜ਼ ਦੱਸੋ, ਮੰਨ ਲਓ ਕੋਈ ਛੋਟਾ ਦੁਕਾਨਦਾਰ ਹੈ, ਜੁੱਤਾ ਵਪਾਰੀ ਹੈ, ਦੁਕਾਨਾਂ ਵਾਲੇ ਨੇ, ਉਹਨਾਂ ਨੇ ਅਸੀਂ ਦੇਖਿਆ ਕਿ QR code ਹਟਾਤੇ। ਇੱਕ ਚੀਜ਼ ਦੱਸੋ, ਕਿਆ ਉਹਨਾਂ ਨੂੰ ਫਾਈਲ ਕਰਨੀ ਪਏਗੀ GST ਦੀ ਰਿਟਰਨ ਫਾਈਲ ਕਰਨੀ ਪੈਂਦੀ ਹੈ ਹਰੇਕ ਨੂੰ, ਜਾਂ ਇਹਦੇ ਵਿੱਚ ਕੋਈ ਛੂਟ ਹੈਗੀ ਹੈ?
ਦੇਖੋ, ਆਪਣਾ ਜਿਹੜਾ ਰਿਕਾਰਡ ਹੈ, ਰਿਕਾਰਡ ਤਾਂ ਹਰ ਇੱਕ ਨੇ ਮੇਨਟੇਨ ਕਰਨਾ ਹੈ। ਚਾਹੇ ਕਿਸੇ ਦੀ 10 ਲੱਖ ਦੀ ਸੇਲ ਹੈ, ਚਾਹੇ ਕਿਸੇ ਦੀ 20 ਲੱਖ ਦੀ ਸੇਲ ਹੈ, ਉਹਨੇ ਆਪਣਾ ਰਿਕਾਰਡ ਤਾਂ ਮੇਨਟੇਨ ਕਰਨਾ ਹੀ ਹੈ। ਸਭ ਤੋਂ ਵੱਡੀ ਗੱਲ ਹੈ ਡਰ ਦੀ। ਅੱਜ ਕੱਲ੍ਹ ਮੈਂ ਪਿੱਛੇ ਜਿਹੇ ਕਿ ਨਿਊਜ਼ ਦੇ ਵਿੱਚ ਪੜ੍ਹ ਰਿਹਾ ਸੀਗਾ, ਉਹ GST ਦੀ ਇੱਕ ਜਗ੍ਹਾ ਕੋਈ ਰੇਡ ਪੈਂਦੀ ਹੈ, ਕੋਈ ਜੇ ਕੰਪਲੇਂਟ ਆਈ ਹੈ ਤਾਂ ਰੇਡ ਪੈਂਦੀ ਹੈ ਉੱਥੇ, ਉਹ ਬਾਕੀ ਸਾਰਾ ਏਰੀਆ ਹੀ ਡਰ ਜਾਂਦਾ ਹੈ। ਵਾਈ? ਜੇ ਤੁਸੀਂ ਕੋਈ ਕ੍ਰਾਈਮ ਨਹੀਂ ਕੀਤਾ, ਜੇ ਤੁਸੀਂ ਕੋਈ ਗਲਤ ਕੰਮ ਨਹੀਂ ਕੀਤਾ, ਤੁਹਾਨੂੰ ਡਰਨ ਦੀ ਲੋੜ ਹੀ ਨਹੀਂ ਹੈ। ਤੁਸੀਂ ਆਪਣੀ ਜਿੰਨੀ ਤੁਹਾਡੀ ਸੇਲ ਹੈ, ਤੁਸੀਂ ਆਪਣੇ ਅਕਾਊਂਟੈਂਟ ਤੋਂ ਸਰ ਸੇਲ ਦਾ ਬਿਊਰਾ ਬਣਾਓ। ਜੇ ਤੁਹਾਡੀ 40 ਤੋਂ ਉੱਪਰ ਟੱਪੂਗੀ, ਤੁਹਾਡਾ CA, ਤੁਹਾਡਾ ਅਕਾਊਂਟੈਂਟ ਤੁਹਾਨੂੰ ਦੱਸੂਗਾ ਆਪਣੀ ਇੰਨੀ ਸੇਲ ਹੋਈ ਹੈ ਜੀ, ਇਹਦਾ ਇੰਨਾ GST ਪੈਣਾ ਆਪਾਂ ਨੂੰ। ਉਹਦੇ 'ਚ ਡਰ ਕਾਹਦਾ?
ਉਹਦੇ ਵਿੱਚ ਇਸ ਤਰ੍ਹਾਂ ਹੈ ਨਾ ਕਿ ਛੋਟਾ ਦੁਕਾਨਦਾਰ ਕਿੱਥੇ CA ਤੱਕ ਹੈ ਨਾ ਉਹ ਅਪਾਇੰਟ ਕਰੇਗਾ, CA ਦੀਆਂ ਫੀਸਾਂ ਭਰੇਗਾ। ਉਹ ਕੀ ਕਰਦੇ, ਇੱਕ ਅਕਾਊਂਟੈਂਟ ਅਪਾਇੰਟ ਕਰ ਲੈਂਦਾ। ਤੇ ਕਿਆ ਅੱਜ ਜਿਹੜੇ ਅਕਾਊਂਟੈਂਟਸ ਹੈ ਪ੍ਰੋਪਰ GST ਦੇ ਨਾਲ ਇੰਟਰੋਡਿਊਸ ਹੋ ਚੁੱਕੇ ਹੈ? ਉਹਨਾਂ ਨੂੰ ਵੈਲ ਕੁਆਲੀਫਾਈਡ ਆਪਾਂ ਕਹਿ ਸਕਦੇ ਹਾਂ ਕਿ GST ਨੂੰ ਸਾਰਾ ਸਮਝਦੇ ਹੈ?
ਬੜਾ ਵੈਲਿਡ ਕੁਐਸਚਨ ਪੁੱਛਿਆ ਸਰ ਤੁਸੀਂ, ਕਿਉਂਕਿ ਜੋ GST ਲੱਗਿਆ ਸੀ ਨਾ, ਸਾਲ 2 ਸਾਲ ਅਕਾਊਂਟੈਂਟਸ ਨੂੰ ਸਮਝਣ 'ਚ ਬੜੀ ਪ੍ਰੋਬਲਮ ਆਈ ਸੀਗੀ। ਅੱਜ ਦੀ ਡੇਟ ਦੇ ਵਿੱਚ 90-95% ਇਹਦੀ ਨੌਲੇਜ ਅਕਾਊਂਟੈਂਟਸ ਨੂੰ ਹੋ ਚੁੱਕੀ ਹੈ। ਹੁਣ ਪਿੱਛੇ ਤੁਸੀਂ ਦੇਖ ਰਹੇ ਸੀਗੇ ਕੁਝ ਹੋਰ ਅਮੈਂਡਮੈਂਟ ਜਿਹੜੀਆਂ ਸੈਂਟਰ ਸਰਕਾਰ ਵੱਲੋਂ ਕਰਨ ਜਾ ਰਹੇ ਹੈ, 28% ਸਲੈਬ ਤੇ ਵੀ ਔਰ 12% ਸਲੈਬ ਤੇ ਵੀ ਕੁਝ ਅਮੈਂਡਮੈਂਟਸ ਹੋ ਰਹੀਆਂ, ਤੇ ਉਹਦੇ ਬਾਰੇ ਆਪਾਂ ਨੂੰ ਨੌਲੇਜ ਹੁਣੇ ਆ ਜਾਊਗੀ। ਬਟ ਰਾਈਟ now ਜਿਹੜਾ ਤੁਹਾਡਾ ਕੁਐਸਚਨ ਹੈ, ਅੱਜ ਦੀ ਡੇਟ ਦੇ ਵਿੱਚ ਅਕਾਊਂਟੈਂਟਸ ਨੂੰ ਇਹਦੀ ਪੂਰੀ ਨੌਲੇਜ ਹੋ ਚੁੱਕੀ ਹੈ, ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈ।
ਅੱਛਾ, ਜਿਹੜੇ ਲੋਕ QR code ਇੱਥੋਂ ਹਟਾ ਰਹੇ ਨੇ ਆਪਣੀਆਂ ਦੁਕਾਨਾਂ ਦੇ ਉੱਤੋਂ ਜਾਂ ਉਹ ਡਰ ਦੇ ਨਾਲ ਕੈਸ਼ ਦੇ ਵਿੱਚ ਕਰ ਰਹੇ ਨੇ, ਉਹਨਾਂ ਨੂੰ ਦੱਸ ਦਈਏ ਕਿ ਐਡਵਾਈਜ਼ਰ, ਯਾਨੀ ਕਿ ਖੁਦ ਉਹ ਡਿਪਾਰਟਮੈਂਟ ਦੇ ਐਡਵਾਈਜ਼ਰ ਨਿਯੁਕਤ ਕੀਤੇ ਤੁਹਾਡੇ ਤੱਕ ਪਹੁੰਚਾ ਰਹੇ ਨੇ ਕਿ ਤੁਸੀਂ ਸਹੀ ਤਰ੍ਹਾਂ ਨਾਲ ਬਿਲਿੰਗ ਕਰੋ, ਤੁਹਾਨੂੰ ਕਿਸੇ ਤੋਂ ਵੀ ਡਰਨ ਦੀ ਜ਼ਰੂਰਤ ਨਹੀਂ ਹੈ। ਡਰ ਰੇਡ ਦਾ ਤਾਂ ਉਹ ਵੀ ਅਸੀਂ ਐਡਵਾਈਜ਼ਰ ਸਾਹਿਬ ਤੋਂ ਪੁੱਛ ਲੈਂਦੇ ਹਾਂ ਕਿ ਆਖਰ ਰੇਡ ਦਾ ਡਰ ਕਿਉਂ ਹੋ ਜਾਂਦਾ ਹੈ। ਸਰ, ਵਪਾਰੀ ਵਰਗ ਡਰ ਜਾਂਦਾ ਹੈ ਕਿ ਯਾਰ ਰੇਡ ਹੋਊਗੀ, ਰੇਡ ਹੋਊਗੀ, ਕਿ ਕਿਤੇ ਨਾ ਕਿਤੇ GST ਅਫਸਰ ਵੀ ਇਸ ਚੀਜ਼ ਦਾ ਫਾਇਦਾ ਚੱਕਦੇ ਆ ਕਿ ਜਾਣਬੁੱਝ ਕੇ ਰੇਡ ਕਰ ਲਈ ਵੀ ਡਰ ਦਾ ਮਾਹੌਲ ਪੈਦਾ ਕਰਦੀ ਹੈ?
ਦੇਖੋ, ਜਦੋਂ ਰੇਡ ਹੁੰਦੀ ਹੈ, ਜੇ ਕਿਸੇ ਦੀ ਵੀ ਕੋਈ ਕੰਪਲੇਂਟ ਆਈ ਹੈ, ਤਾਂ ਸਾਡਾ ਫਰਜ਼ ਬਣਦਾ ਹੈ, ਸਾਡੀ ਜਿਹੜੀ ਮੋਬਾਈਲ ਵਿੰਗ ਹੈ, ਉਹ ਡਿਪਾਰਟਮੈਂਟ ਹੈ ਸਾਰਾ, ਠੀਕ ਹੈ, ਉਹ ਉੱਥੇ ਰੇਡ ਕਰਦਾ, ਜਾ ਕੇ ਸਾਰੀ ਚੀਜ਼ਾਂ ਵੈਰੀਫਾਈ ਕਰਦਾ ਹੈ। ਜਿਹੜੇ ਲੋਕੀ ਡਰ ਹੈ, ਬਿਲਕੁਲ ਤੁਹਾਡੀ ਗੱਲ ਸਹੀ ਹੈ, ਡਰ ਦਾ ਫਾਇਦਾ ਕੋਈ ਵੀ ਬੰਦਾ ਉਠਾ ਸਕਦਾ ਹੈ, ਪਰ ਉਹ ਆਪਣੇ ਹੱਥ 'ਚ ਹੈ ਨਾ। ਆਪਾਂ ਨੂੰ ਡਰਨਾ ਕਿਉਂ ਹੈ? ਤੁਹਾਨੂੰ ਕਿਸੇ ਨੇ ਕੋਈ ਦਿੱਕਤ ਹੈ, ਸਾਨੂੰ ਦੱਸੋ, ਅਸੀਂ ਤਾਂ ਖੁਦ ਵਪਾਰੀ ਵੀ ਹੈਗੇ ਹਾਂ ਨਾਲ। ਜੇ ਕੋਈ, ਤੁਸੀਂ ਹੁਣ ਗੱਲ ਕੀਤੀ ਅਫਸਰ ਦੀ, ਜੇ ਕੋਈ ਵੀ ਅਫਸਰ ਪੂਰੇ ਪੰਜਾਬ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਗਲਤ ਕੰਮ ਕਰਦਾ ਹੈ, ਕੋਈ ਰਿਸ਼ਵਤ ਮੰਗਦਾ ਹੈ ਜਾਂ ਕੋਈ ਡਰ ਕੇ ਕੋਈ ਵੀ ਇੱਦਾਂ ਦਾ ਗਲਤ ਕੰਮ ਕਰਦਾ ਹੈ, ਸਾਨੂੰ ਦੱਸੋ। ਸਾਡਾ ਜਿਹੜੇ ਮਾਨ ਸਾਹਿਬ ਹੈ, ਪੰਜਾਬ ਸਰਕਾਰ ਹੈ, ਉਹਨਾਂ ਦਾ ਇੱਕੋ ਹੀ ਫੰਡਾ ਹੈ ਕਿ ਜਿਹੜੀ ਕਰਪਸ਼ਨ ਹੈ ਉਹ ਖਤਮ ਕਰਨੀ ਹੈ, ਤੇ ਉਹਦੇ ਲਈ ਤਾਂ ਅਸੀਂ ਵਚਨਬੱਧ ਸ਼ੁਰੂ ਤੋਂ ਹੀ ਹੈ। ਅਸੀਂ ਇਹ ਨਹੀਂ ਹੈ ਅਸੀਂ ਸਿਰਫ ਆਪਣੇ ਜਿਹੜਾ ਕਮਿਸ਼ਨ ਹੈ ਅਸੀਂ ਉਹਦੇ ਨਾਲ ਹੀ ਕੰਮ ਕਰ ਰਹੇ ਹਾਂ। ਸਾਡਾ ਸਭ ਤੋਂ ਪਹਿਲਾ ਤੇ ਸਭ ਤੋਂ ਜ਼ਰੂਰੀ ਫਰਜ਼ ਇਹ ਹੈ ਸਰ ਕਿ ਜਿਹੜੇ ਵਪਾਰੀ ਹੈ, ਜਿਹੜੇ ਦੁਕਾਨਦਾਰ ਹੈ, ਉਹਨਾਂ ਨੂੰ ਸਹੂਲਤਾਂ ਦਈਏ, ਸਰਕਾਰ ਤੋਂ ਸਹੂਲਤਾਂ ਲੈ ਕੇ ਆਈਏ। ਹੁਣ ਪਿੱਛੇ ਤੁਹਾਨੂੰ ਪਤਾ ਵਨ ਟਾਈਮ ਸੈਟਲਮੈਂਟ ਸਕੀਮ ਸੀਗੀ, ਉਹ ਸਾਡੇ ਇੱਥੇ ਉਹਦਾ ਬੜਾ ਅੱਛਾ ਰਿਸਪੌਂਸ ਆਇਆ। ਉਹਦੇ 'ਚ ਕਿੰਨੇ ਹਜ਼ਾਰ ਵਪਾਰੀਆਂ ਨੂੰ ਤੁਸੀਂ ਦੇਖੋ ਉਹਦੇ 'ਚ ਫਾਇਦਾ ਹੋਇਆ। ਤੇ ਇਸ ਕਰਕੇ ਅਸੀਂ ਤਾਂ ਇੱਕ ਬ੍ਰਿਜ ਦਾ ਕੰਮ ਕਰ ਰਹੇ ਹਾਂ। ਮੇਰੀ ਸਾਰੇ ਵਪਾਰੀ ਭਰਾਵਾਂ ਨੂੰ ਅਪੀਲ ਹੈ, ਤੁਹਾਨੂੰ ਜਿੱਥੇ ਵੀ ਕੋਈ ਵੀ ਦਿੱਕਤ ਆਉਂਦੀ ਹੈ, ਚਾਹੇ ਅਫਸਰ ਵੱਲੋਂ ਦਿੱਕਤ ਆਉਂਦੀ ਹੈ, ਕੋਈ ਤੁਹਾਡਾ ਮਾਲ ਫੜਿਆ ਗਿਆ, ਤੁਹਾਨੂੰ ਲੱਗਦਾ ਜੀ ਉਹ ਮਾਲ ਫੜਿਆ ਗਿਆ, ਉਹ 'ਚ ਅਸੀਂ ਸਹੀ ਸੀਗੇ, ਸਾਨੂੰ ਇੱਕ ਵਾਰੀ ਜ਼ਰੂਰ ਤੁਸੀਂ ਦੱਸੋ। ਸਾਨੂੰ ਤਾਂ ਹੀ ਪਤਾ ਲੱਗੂਗਾ ਕਿ ਤੁਹਾਨੂੰ ਕੋਈ ਪ੍ਰੋਬਲਮ ਆ ਰਹੀ ਹੈ। ਅਸੀਂ ਅਫਸਰਾਂ ਨਾਲ ਗੱਲ ਕਰਾਂਗੇ, ਤੁਹਾਡੇ ਨਾਲ ਮੀਟਿੰਗ ਕਰਾਂਗੇ। ਇਸ ਲਈ ਅਸੀਂ ਹਰ ਸ਼ਹਿਰ ਦੇ ਵਿੱਚ ਜਿਹੜੇ ਸਾਡੇ ਚੇਅਰਮੈਨ ਨੇ ਅਨਿਲ ਠਾਕੁਰ ਜੀ, ਹਰ ਸ਼ਹਿਰ ਦੇ ਵਿੱਚ ਅਸੀਂ ਮੀਟਿੰਗ ਕਰਦੇ ਹਾਂ ਰੈਗੂਲਰਲੀ। ਪਿਛਲੇ ਮਹੀਨੇ ਅਸੀਂ ਲੁਧਿਆਣੇ 'ਚ ਵੀ ਮੀਟਿੰਗ ਕਰਕੇ ਹਟੇ ਹਾਂ ਬਚਤ ਭਵਨ ਦੇ ਵਿੱਚ। ਸਾਡੀ ਹਮੇਸ਼ਾ ਮੀਟਿੰਗਸ ਹੁੰਦੀ ਰਹਿੰਦੀਆਂ, ਸਾਨੂੰ ਅਲੱਗ-ਅਲੱਗ ਜਿਹੜੀ ਐਸੋਸੀਏਸ਼ਨਸ ਹੈ ਉਹ ਸਾਨੂੰ ਬੁਲਾਉਂਦੀਆਂ, ਆਪਣੀਆਂ ਪ੍ਰੋਬਲਮਾਂ ਦੱਸਦੀਆਂ ਔਰ ਅਸੀਂ ਕੋਸ਼ਿਸ਼ ਕਰਦੇ ਹਾਂ ਉਹਨਾਂ ਦੀ ਪ੍ਰੋਬਲਮ ਹੈ ਉਹਨਾਂ ਨੂੰ ਸੋਲਵ ਕਰੀਏ।
ਤੁਸੀਂ ਪ੍ਰੋਬਲਮਸ ਤਾਂ ਤਾਂ ਹੀ ਸੋਲਵ ਕਰੋਗੇ ਨਾ ਜਦੋਂ ਉਹ ਖੁਦ ਆਪਣੇ ਆਪ ਨੂੰ ਸਮਝਣਗੇ ਕਿ ਹਾਂ ਯਾਰ, ਅਸੀਂ ਕੌਨਫੀਡੈਂਟ ਆ, ਸਾਡੀ ਸੁਣੀ ਜਾਏਗੀ। ਬੇਸ਼ੱਕ ਪੰਜਾਬ ਸਰਕਾਰ ਨੋ ਡਾਊਟ ਕੰਮ ਕਰ ਰਹੀ ਹੈਗੀ ਹੈ, ਲੇਕਿਨ ਹੁੰਦਾ ਕੀ ਹੈਗਾ ਕਿ ਜਿਸ ਤਰ੍ਹਾਂ ਤੁਸੀਂ ਖੁਦ ਕਿਹਾ ਕਿ ਵਪਾਰੀ ਵਰਗ ਇੱਕ ਥਾਂ ਤੇ ਰੇਡ ਹੁੰਦੀ ਹੈ, ਬਾਕੀ ਸਾਰੇ ਦੁਕਾਨਾਂ ਬੰਦ ਕਰ ਜਾਂਦੇ ਆ। ਇੱਕ ਜਗ੍ਹਾ ਤੇ ਫੈਕਟਰੀ ਤੇ ਰੇਡ ਹੁੰਦੀ ਹੈ, ਬਾਕੀ ਸਾਰੀਆਂ ਫੈਕਟਰੀਆਂ 'ਚ ਡਰ ਦਾ ਮਾਹੌਲ ਆ ਜਾਂਦਾ ਹੈ। ਤਾਂ ਕਿਉਂ ਨਹੀਂ ਇੱਕ ਇਦਾਂ ਦਾ ਪਾਰਟਿਕੂਲਰ ਇੱਕ ਚੀਜ਼ ਹੋਵੇ ਕਿ ਉਹਦੀ ਪ੍ਰੋਪਰ ਜਾਂਚ ਹੋਵੇ? ਚਾਹੇ ਤੁਸੀਂ ਬੋਗਸ ਬਿਲਿੰਗ ਦੀ ਗੱਲ ਕੀਤੀ, ਉਹ ਆਇਡੈਂਟੀਫਾਈ ਕਰਨ ਦੀ ਥਾਂ ਤੇ ਕਿਆ ਤੁਹਾਡੇ ਕੋਲ, ਡਿਪਾਰਟਮੈਂਟ ਦੇ ਕੋਲ ਇਸ ਤਰ੍ਹਾਂ ਦੀ ਕੋਈ ਫੈਸਿਲਿਟੀ ਹੈ ਕੋਈ ਮੋਬਾਈਲ ਵਿੰਗ ਹੋਵੇ ਤੁਹਾਡਾ ਜਾਂ ਕੋਈ ਪਾਰਟਿਕੂਲਰ ਇੱਕ ਆਫੀਸਰ ਇਦਾਂ ਦਾ ਹੋਵੇ ਜੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਇਡੈਂਟੀਫਾਈ ਕਰਕੇ ਫਿਰ ਰੇਡ ਕਰੇ?
ਦੇਖੋ, ਸਾਡੇ ਕੋਲ ਮੋਬਾਈਲ ਵਿੰਗ ਵਾਲੀ ਫੈਸਿਲਿਟੀ ਵੀ ਹੈਗੀ ਹੈ। ਜੇ ਕਿਸੇ ਵਪਾਰੀ ਨੂੰ ਇਹ ਲੱਗਦਾ ਹੈ ਕਿ ਜਿਹੜਾ ਕੋਈ ਕਿਸੇ ਤੋਂ ਉਹਨਾਂ ਨੇ ਬਿੱਲ ਲਿੱਤਾ ਹੈ ਤੇ ਉਹ ਬਿੱਲ ਉਹਨੂੰ ਲੱਗਦਾ ਕਿ ਉਹ ਬੰਦਾ, ਉਹਦੀ ਫਰਮ, ਉਹਨਾਂ ਨੂੰ ਕੋਈ ਡਾਊਟ ਹੈ ਕਿ ਉਹਦੀ ਫਰਮ ਸਹੀ ਨਹੀਂ ਹੈ ਜਾਂ ਉਹ ਬੋਗਸ ਬਿਲਿੰਗ ਕਰ ਰਹੀ ਹੈ, ਕੋਈ ਡਾਊਟ ਹੈ ਉਹਨਾਂ ਨੂੰ, ਤਾਂ ਉਹਦੇ 'ਚ ਕੋਈ ਵੱਡੀ ਗੱਲ ਨਹੀਂ ਹੈ। ਉਹ GST number ਚਾਹੇ ਆਪਣੇ ਅਕਾਊਂਟੈਂਟ ਤੋਂ ਵੈਰੀਫਾਈ ਕਰਨ। ਜੇ ਅਕਾਊਂਟੈਂਟ ਨੂੰ ਵੀ ਪਤਾ ਨਹੀਂ ਲੱਗ ਰਿਹਾ, ਸਾਡੇ ਤੱਕ ਪਹੁੰਚ ਕਰਨ। ਤੁਸੀਂ ਸਾਨੂੰ ਮਿਲੋ ਆ ਕੇ, ਸਾਨੂੰ ਦੱਸੋ ਕਿ ਭਾਈ ਆਹ ਫਲਾਨੀ ਫਰਮ ਹੈ, ਇਹ ਉਹਦਾ GST number ਹੈ, ਸਾਨੂੰ ਇੱਥੇ ਡਾਊਟ ਹੈ। ਅਸੀਂ ਆਪਣੇ ਲੈਵਲ ਤੇ ਵੀ ਵੈਰੀਫਾਈ ਕਰਕੇ ਉਹਨਾਂ ਨੂੰ ਰਿਪੋਰਟ ਦੇਵਾਂਗੇ ਸਾਰੀ ਕਿ ਲਓ ਜੀ, ਆਹ ਫਰਮ ਸਹੀ ਹੈ ਕਿ ਨਹੀਂ ਹੈ। ਔਰ ਜਿਹੜੀ ਫਰਮ ਗਲਤ ਹੋਏਗੀ, ਜਿਹੜੀ ਕੋਈ ਬੋਗਸ ਬਿਲਿੰਗ ਕਰ ਰਹੀ ਹੈ ਜਾਂ ਗਲਤ ਕੰਮ ਕਰ ਰਹੀ ਹੈ, ਉਹ 'ਤੇ ਕਾਰਵਾਈ ਲਈ ਤਾਂ ਫਿਰ ਅਸੀਂ ਤਿਆਰ ਹੀ ਬੈਠੇ ਹਾਂ, ਅਸੀਂ ਤਾਂ ਕਾਰਵਾਈ ਕਰਾਂਗੇ ਉੱਤੇ।
ਇੰਨੀ ਸਾਰੀ ਤਿਆਰੀਆਂ ਜਾਂ 3 ਸਾਲ, ਮਾਫ ਕਰਨਾ, ਮੈਂ ਥੋੜਾ ਜਿਹਾ ਸਖਤ ਸਵਾਲ ਪੁੱਛਣ ਲੱਗਿਆ, 3 ਸਾਲ ਹੋ ਗਏ ਤੁਹਾਡੀ ਸਰਕਾਰ ਨੂੰ, ਹੈ ਨਾ? ਤੇ ਮੈਂ ਅਗਰ ਇੰਨਾ ਕੁਝ ਕਰ ਕਰਾ ਕੇ ਤਾਂ ਆਪਣੇ ਕੋਲ ਨਤੀਜਾ, ਆਪਾਂ ਇੱਕ ਝਟਕਾ ਜਿਹਾ ਸਵਾਲ ਪੁੱਛਦੇ ਹਾਂ ਵੀ ਪੱਲੇ ਕੁਝ ਪਿਆ, GST ਵਧੀ?
ਦੇਖੋ, ਬੜਾ ਲੋਕਾਂ ਦਾ ਸਾਥ ਮਿਲਿਆ ਔਰ ਅਸੀਂ ਬੜੀ ਖੁਸ਼ੀ ਨਾਲ ਤੁਹਾਨੂੰ ਮੈਂ ਕਹਿਣਾ ਚਾਹੁੰਦਾ, ਪਿਛਲੇ 3 ਸਾਲ ਸਾਡੀ ਸਰਕਾਰ ਆਈ ਨੂੰ ਹੋਏ ਹੈ ਤੇ ਅਸੀਂ ਲਗਭਗ 29% ਗਰੋਥ ਤੇ ਹੈ। GST ਦੀ ਗਰੋਥ ਹੋਈ ਹੈ 29% ਤੋਂ ਲਗਭਗ ਪੰਜਾਬ ਦੇ ਵਿੱਚ। ਇਹ ਅਸੀਂ ਤਰੱਕੀ ਕੀਤੀ ਹੈ, ਕਿਉਂਕਿ ਜਿੰਨਾ GST collection ਹੋਊਗੀ, ਉਹ ਐਂਡ ਆਫ ਦਾ ਡੇ ਤਾਂ ਲੋਕਾਂ ਦੇ ਲੱਗਣਾ ਨਾ। ਤੇ ਅਸੀਂ ਲਗਭਗ 29% ਦੀ ਗਰੋਥ GST ਦੇ ਅੱਜ ਦੀ ਡੇਟ 'ਚ ਅਸੀਂ ਖੜੇ ਹਾਂ।
ਬਿਲਕੁਲ, ਕਿਉਂਕਿ ਸਮਾਲ ਸਕੇਲ ਜਾਂ SMME projects ਜਿਹੜੇ ਲੱਗਦੇ ਹੈਗੇ ਆ ਜਾਂ ਸਟਾਰਟਅਪਸ ਜਿਹੜੇ ਲੱਗਦੇ ਆ, ਉਹ ਉਦੋਂ ਹੀ ਹੈ ਨਾ ਸਟੇਟ ਦੇ ਵਿੱਚ ਕਾਮਯਾਬ ਹੁੰਦੇ ਆ ਜਦੋਂ GST ਵਾਲਾ ਮੁੱਦਾ ਵੀ ਕਲੀਅਰ ਹੋਵੇ ਤੇ ਇੱਥੇ ਕੁਆਲੀਫਾਈਡ ਸਕਿਲਡ ਜਿਹੜੇ ਆਫੀਸਰਸ ਵੀ ਹੋਣ, ਅਕਾਊਂਟੈਂਟਸ ਲਗਾ ਲਓ, CA ਵਗੈਰਾ ਲਗਾ ਲਓ। ਤੁਸੀਂ 29% ਦੀ ਗਰੋਥ ਕੀਤੀ। ਇਹ ਜਿਹੜੇ ਵਿਰੋਧੀ ਬਾਰ-ਬਾਰ ਕਹਿੰਦੇ ਕਿ ਪੰਜਾਬ 'ਚੋਂ ਇੰਡਸਟਰੀ ਬਾਹਰ ਜਾ ਰਹੀ ਹੈ, ਇੰਡਸਟਰੀ ਬਾਹਰ ਜਾ ਰਹੀ ਹੈ, ਤੇ ਫਿਰ ਇਹ 29% ਗਰੋਥ ਕਿੱਦਾਂ ਸੰਭਵ ਹੋ ਪਾਈ ਅਗਰ ਇੰਡਸਟਰੀ ਇੱਥੋਂ ਸ਼ਿਫਟ ਕਰ ਰਹੀ ਹੈ ਤਾਂ?
ਦੇਖੋ, ਜਿਹੜਾ ਵਿਰੋਧੀ ਹੈ ਜੀ, ਉਹਨਾਂ ਦਾ ਕੰਮ ਹੈ, ਓਪੋਜੀਸ਼ਨ ਹੈ। ਓਪੋਜੀਸ਼ਨ ਦਾ ਦੇਖੋ ਇਹ ਇੱਕ ਵਰਕ ਹੁੰਦਾ, ਓਪੋਜੀਸ਼ਨ ਨੇ ਆਪਣਾ ਕੰਮ ਕਰ ਰਹੀ ਹੈ, ਅਸੀਂ ਆਪਣਾ ਕੰਮ ਕਰ ਰਹੇ ਹਾਂ। ਹੁਣ ਸਭ ਤੋਂ ਵੱਡੀ ਗੱਲ ਤੁਸੀਂ ਕਿਹਾ ਇੰਡਸਟਰੀ ਦੀ ਗੱਲ ਕੀਤੀ। ਸਾਡੇ ਸੰਜੀਵ ਅਰੋੜਾ ਜੀ, ਤੁਹਾਨੂੰ ਪਤਾ ਹੁਣੇ ਹੀ ਜਿਹੜੇ ਮੰਤਰੀ ਬਣੇ ਨੇ ਉਦਯੋਗ ਦੇ, ਉਹਨਾਂ ਦੀ ਇੱਕ ਇੰਨੀ ਅੱਛੀ ਸੋਚ ਹੈ। ਮਾਨ ਸਾਹਿਬ ਦੀ ਪ੍ਰੇਰਨਾ ਦੇ ਨਾਲ ਉਹਨਾਂ ਨੇ ਲਗਭਗ 12 ਤੋਂ 13 ਜਿਹੜੇ ਚੇਅਰਮੈਨ ਨਿਯੁਕਤ ਕੀਤੇ ਆ ਅਲੱਗ-ਅਲੱਗ ਸੈਕਟਰ ਦੇ। ਜੇ ਕੋਈ ਰੈਸਟੋਰੈਂਟ ਸੈਕਟਰ ਹੈ, ਉਹਨਾਂ 'ਚ ਚੇਅਰਮੈਨ ਬਣਾਏ ਆ, ਨਾਲ ਉਹਨਾਂ ਦੇ ਥੱਲੇ ਮੈਂਬਰ ਲਗਾਤੇ। ਕੋਈ ਸਾਈਕਲ ਪਾਰਟ ਇੰਡਸਟਰੀ ਹੈ, ਜਿੰਨੇ ਵੀ ਉਦਯੋਗ ਹੈ ਨਾ, ਲਗਭਗ 13-14 ਉਦਯੋਗਾਂ ਦੇ ਵਿੱਚ ਉਹਨਾਂ ਨੇ ਕਮੇਟੀਆਂ ਬਣਾਤੀਆਂ, ਉਹਨਾਂ ਦੇ ਚੇਅਰਮੈਨ ਅਤੇ ਨਾਲ ਉਹਨਾਂ ਦੇ ਮੈਂਬਰ ਲਗਾਤੇ। ਉਹਦੇ 'ਚ ਕੀ ਹੈ, ਉਹ ਸਰਕਾਰ ਨੂੰ ਸੁਝਾਅ ਵੀ ਦਿੰਦੇ ਆ, ਉਹ ਸਰਕਾਰ ਨੂੰ ਕੋਈ ਪ੍ਰੋਬਲਮ ਹੈ ਉਹ ਵੀ ਸਿੱਧੀਆਂ ਦੱਸ ਰਹੇ ਆ। ਸਾਡੇ ਕੋਲ ਹੁਣ ਲੁਧਿਆਣੇ ਦੀ ਜੇ ਮੈਂ ਖਾਸ ਕਰ ਗੱਲ ਕਰਾਂ ਤਾਂ ਸਾਡੇ ਮੰਤਰੀ ਸਾਹਿਬ ਲੁਧਿਆਣੇ ਦੇ ਸੰਜੀਵ ਅਰੋੜਾ ਜੀ ਸਾਡੇ ਕੋਲ ਇੱਥੇ ਬੈਠੇ ਨੇ ਤੇ ਜਿਹੜੇ ਸਾਡੇ ਲੁਧਿਆਣੇ ਦੇ ਵਪਾਰੀ ਹੈ ਉਹ ਬਹੁਤ ਖੁਸ਼ ਨੇ। ਔਰ Ludhiana ਹੀ ਕਿਉਂ, ਪੂਰੇ ਪੰਜਾਬ ਦੇ ਵਪਾਰੀ ਬਹੁਤ ਖੁਸ਼ ਨੇ, ਕਿਉਂਕਿ ਜਿਹੜਾ ਇਹ ਸਟੈਪ ਹੋਇਆ, ਜਿਹੜੀਆਂ ਕਮੇਟੀਆਂ ਬਣਾ ਕੇ ਉਹਨਾਂ ਦੇ ਚੇਅਰਮੈਨ ਬਣਾਏ ਗਏ ਹੈ, ਇਹ ਪੰਜਾਬ ਦੇ ਵਿੱਚ ਪਹਿਲੀ ਵਾਰੀ ਇਹ ਚੀਜ਼ ਹੋਈ ਹੈ ਕਿ ਕਮੇਟੀਆਂ ਬਣਾ ਕੇ, ਚੇਅਰਮੈਨ ਬਣਾ ਕੇ ਸਰਕਾਰ ਦੇ ਨਾਲ ਉਹਨਾਂ ਦਾ ਸਿੱਧਾ ਤਾਲੁਕਾਤ ਰੱਖੇ ਗਏ ਆ। ਨਹੀਂ ਤਾਂ ਅੱਜ ਤੱਕ ਤਾਂ ਤੁਸੀਂ ਦੇਖੋ ਕਦੀ CM ਸਾਹਿਬ ਨੂੰ, ਜਿੰਨੇ CM ਸਾਹਿਬ ਸਾਡੇ ਲੁਧਿਆਣੇ, ਸਾਡੇ ਪੰਜਾਬ, ਹਰ ਸ਼ਹਿਰ 'ਚ ਗੇੜੇ ਕੱਢਦੇ ਆ, ਕੀ ਪਹਿਲਾਂ ਦੇ ਮੁੱਖ ਮੰਤਰੀ ਇੰਨੇ ਗੇੜੇ ਕੱਢਦੇ ਸੀ?
ਸਾਡੀ ਸਰਕਾਰ ਤਾਂ ਲੋਕਾਂ ਦੀ ਸਰਕਾਰ ਹੈ, ਤਾਂ ਇਹਨੂੰ ਕਹਿੰਦੇ ਆਮ ਆਦਮੀ ਪਾਰਟੀ ਸਰਕਾਰ। ਇਹ ਲੋਕਾਂ ਦੇ ਵਿੱਚ ਰਹਿ ਕੇ ਕੰਮ ਕਰਦੀ ਹੈ। ਇਸ ਕਰਕੇ ਕੋਈ ਅਫਸਰ ਵੱਡਾ ਨਹੀਂ, ਅਸੀਂ ਸਾਰੇ ਲੋਕ ਬਰਾਬਰ ਹੈ ਜੀ। ਅਸੀਂ ਕੋਈ ਸਾਡੇ ਚੇਅਰਮੈਨ ਸਾਹਿਬ ਨੇ ਬੜੇ ਡਾਊਨ ਟੂ ਅਰਥ ਪਰਸਨੈਲਿਟੀ ਨੇ। ਸਾਡੇ ਕੋਲ ਹਰ ਤਰ੍ਹਾਂ ਦਾ ਵਪਾਰੀ ਆਉਂਦਾ ਹੈ। ਤੁਸੀਂ ਉਹਨੇ ਕੁਐਸਚਨ ਪੁੱਛਿਆ ਕਿ ਜੀ ਕੋਈ GST ਦੀ ਫਰਮ ਹੈ, ਉਹਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਜੀ ਇਹ ਫਰਮ ਦੇ ਵਿੱਚ ਕੋਈ ਪ੍ਰੋਬਲਮ ਹੈ, ਉਹ ਤੁਸੀਂ ਸੋਲਵ ਕਰੋਗੇ? ਅਸੀਂ ਵੈਰੀਫਾਈ ਕਰਨ ਨੂੰ ਤਿਆਰ ਹਾਂ। ਸਾਨੂੰ ਤਾਂ ਚਾਹੇ ਕੋਈ ਕੰਮ ਛੋਟਾ ਹੈ ਜੀ, ਚਾਹੇ ਵੱਡਾ, ਤੇ ਅਸੀਂ ਕਰਨਾ ਹੈ। ਕਹਿੰਦੇ ਆ ਨਾ ਪੰਜਾਬੀ ਚ ਪੁਰਾਣੇ, ਨੌਕਰੀ ਕੀ ਤੇ ਨਖਰਾ ਕੀ, ਤੇ ਅਸੀਂ ਤਾਂ ਇਹ ਸਾਰੇ ਕੰਮ ਕਰਾਣੇ ਆ ਜਿਹਦੇ ਨਾਲ ਲੋਕਾਂ ਨੂੰ ਸਹੂਲਤ ਮਿਲੇ।
ਸਹੂਲਤ ਦਾ ਫਾਇਦਾ ਉਦੋਂ ਹੀ ਹੁੰਦਾ ਨਾ ਜਦੋਂ ਸਿਸਟਮ ਵੀ ਥੋੜ੍ਹਾ ਜਿਹਾ ਠੀਕ ਹੋ ਜਾਵੇ। ਆਪਾਂ ਵੀ ਜਾਣਦੇ ਹਾਂ ਨਾ, ਸ਼ਹਿਰ ਦੇ ਵਿੱਚ ਬਿਲਟੀ ਗੈਂਗ ਤਾਂ ਵਰਕ ਕਰਦਾ ਹੀ ਕਰਦਾ। ਤੁਸੀਂ ਕਿਹਾ ਕਿ ਆਪਾਂ ਆਮ ਆਦਮੀ ਜਾਂ ਅਸੀਂ ਸੜਕਾਂ 'ਤੇ ਹੀ ਰਹਿਣ ਵਾਲੇ ਲੋਕ ਹੈਗੇ ਹਾਂ, ਇਨਸਪੈਕਸ਼ਨ ਮਤਲਬ ਇਹਦਾ ਹੈਗਾ, ਇਹਦੇ ਉੱਤੇ ਕੀ ਪਾਰਟੀਕੂਲਰ ਹੋਏਗਾ ਕਿ ਆਪਾਂ ਚੋਰੀ ਨੂੰ ਜ਼ਿਆਦਾ, GST ਦੀ ਚੋਰੀ ਨੂੰ ਰੋਕ ਸਕੀਏ?
ਇਹਦੇ ਲਈ ਸਭ ਤੋਂ ਵੱਡੀ ਗੱਲ ਹੈ ਜੀ, ਤੁਸੀਂ ਕਿਤੇ ਵੀ ਕੋਈ ਵੀ ਪਰੇਸ਼ਾਨੀ ਆਉਂਦੀ ਹੈ, ਤੁਸੀਂ ਸਾਨੂੰ ਦੱਸੋ। ਤੁਹਾਡਾ ਨਾਮ ਵੀ ਗੁਪਤ ਰੱਖਿਆ ਜਾਏਗਾ, ਤੁਹਾਡੀ ਇਨਫੋਰਮੇਸ਼ਨ ਵੀ ਗੁਪਤ ਰੱਖੀ ਜਾਊਗੀ। ਸਾਡਾ ਮੇਲ ID ਹੈ, ਸਾਡੇ ਫੋਨ ਨੰਬਰ ਹੈ, ਪਰ ਤੁਸੀਂ ਸਾਨੂੰ ਦੱਸੋ। ਤੁਸੀਂ ਹੁਣ ਬਿਲਟੀ ਗੈਂਗ ਦੀ ਗੱਲ ਕੀਤੀ, ਬੜੀ ਜਗ੍ਹਾ ਗਲਤ ਕੰਮ ਹੁੰਦੇ ਹੋਣਗੇ, ਮੈਂ ਤਾਂ ਨਹੀਂ ਕਹਿੰਦਾ ਨਹੀਂ ਹੁੰਦੇ ਹੋਣਗੇ, ਪਰ ਸਾਡੀ ਨੌਲੇਜ 'ਚ ਲਿਆਓ। ਸਾਡੀ ਨੌਲੇਜ 'ਚ ਲਿਆਉਣ ਤੋਂ ਬਾਅਦ ਸਾਡੇ ਕੋਲ ਤਾਂ ਇੱਕੋ ਹੀ ਕੰਮ ਹੈ ਜੀ, ਅਸੀਂ ਜਿਹੜਾ ਕੋਈ ਬੰਦਾ ਗਲਤ ਕੰਮ ਕਰ ਰਿਹਾ, ਅਸੀਂ ਉਹ 'ਤੇ ਕਾਰਵਾਈ ਕਰਾਂਗੇ, ਅਸੀਂ ਪਿੱਛੇ ਨਹੀਂ ਹਟਾਂਗੇ।
ਤੁਸੀਂ ਆਮ, ਮੈਂ ਬਹੁਤ ਛੋਟੇ ਵਰਗ ਦੀ ਗੱਲ ਕਰਦਾ, ਆਮ ਦੁਕਾਨਦਾਰ, ਆਮ ਵਪਾਰੀ, ਆਮ ਟ੍ਰੇਡਰ, ਉਹਦੀ ਮਦਦ ਕਿੱਦਾਂ ਕਰ ਪਾਓਗੇ? ਉਹਦੇ ਲਈ ਕੀ ਰੋਡ ਮੈਪ ਲੈ ਕੇ ਚੱਲੇ ਹੋ ਤਾਂ ਜੋ ਉਹਨੂੰ ਵੀ ਫਾਇਦਾ ਹੋਵੇ? ਅਗਰ ਉਹਨੂੰ ਫਾਇਦਾ ਹੋਏਗਾ ਤਾਂ ਅਲਟੀਮੇਟਲੀ Ludhiana ਦੀ ਜਨਤਾ ਨੂੰ ਫਾਇਦਾ ਹੋਏਗਾ।
ਜਿਹੜੇ ਵੀ ਮੈਂ ਤੁਹਾਡੇ ਸਵਾਲ ਦਾ ਮੈਂ ਜਵਾਬ ਦਿੰਦਾ, ਜਿਹੜੇ ਵੀ ਛੋਟੇ ਵਪਾਰੀ ਨੇ, ਜਿੱਥੇ ਵੀ ਉਹ, ਜਿਹੜੇ ਵੀ ਮੁਹੱਲੇ, ਜਿਹੜੇ ਏਰੀਆ ਦੇ ਵਿੱਚ ਉਹ ਕੰਮ ਕਰ ਰਹੇ ਨੇ, ਸਾਨੂੰ ਜਦੋਂ ਮਰਜ਼ੀ ਤੁਸੀਂ 10, 15, 20 ਬੰਦੇ ਹੋ, 5 ਬੰਦੇ ਹੋ, ਚਾਹੇ 50 ਬੰਦੇ ਹੋਵੋ, ਤੁਸੀਂ ਇਕੱਠੇ ਹੋ ਕੇ ਇੱਕ ਮੀਟਿੰਗ ਆਰਗੇਨਾਈਜ਼ ਕਰੋ, ਸਾਨੂੰ ਬੁਲਾਓ। ਤੁਹਾਡੀ ਜਿੰਨੀਆਂ ਪ੍ਰੋਬਲਮਾਂ, ਅਸੀਂ ਤੁਹਾਡੇ ਕੋਲ ਆਵਾਂਗੇ, ਤੁਸੀਂ ਨਹੀਂ ਆਉਣਾ ਸਾਡੇ ਕੋਲ, ਅਸੀਂ ਤੁਹਾਡੇ ਕੋਲ ਆਵਾਂਗੇ। ਤੁਸੀਂ ਸਾਡੀ ਮੀਟਿੰਗ ਰੱਖੋ, ਠੀਕ ਹੈ, ਉਹ 'ਚ ਆਪਣੇ ਪ੍ਰੋਬਲਮਾਂ ਦੱਸੋ। ਅਸੀਂ ਮੌਕੇ 'ਤੇ, ਸਾਡੇ ਨਾਲ ਅਫਸਰ ਵੀ ਹੋਣਗੇ, ETOs ਵੀ ਹੋਣਗੇ, ਜਿਹੜੀ ਜਿਹੜੀ ਪ੍ਰੋਬਲਮਾਂ ਤੁਹਾਨੂੰ ਹੁੰਦੀਆਂ, ਅਸੀਂ ਮੌਕੇ 'ਤੇ ਸੋਲਵ ਕਰਾਂਗੇ। ਸਾਡੀ ਟੀਮ ਤਿਆਰ ਬੈਠੀ ਹੈ, ਤੁਸੀਂ ਸਾਨੂੰ ਕਾਲ ਕਰੋ ਇੱਕ ਵਾਰੀ ਤੇ ਅਸੀਂ ਹਾਜ਼ਰ ਹਾਂ।
ਬਿਲਕੁਲ, ਕਿਉਂਕਿ ਛੋਟੇ ਦੁਕਾਨਦਾਰ, ਛੋਟੇ ਵਪਾਰੀ, SMME ਸਭ ਤੋਂ ਵੱਧ ਇਹੀ ਅਗਰ ਮੈਂ ਕਹਾਂ ਰੀੜ੍ਹ ਦੀ ਹੱਡੀ ਹੁੰਦੀ ਹੈ ਕਿਸੇ ਵੀ ਬਿਜ਼ਨਸ ਔਰ ਉੱਥੋਂ ਅਰਨਿੰਗ ਦੇ ਵਿੱਚ ਰੈਵਨਿਊ ਇਕੱਠਾ ਕਰਨ 'ਚ। ਅਗਰ ਉਹਨਾਂ ਨੂੰ ਇਹ ਚੀਜ਼ਾਂ ਦਾ ਡਰ ਨਿਕਲ ਜਾਵੇ ਤਾਂ ਮੇਰੇ ਖਿਆਲ ਦੇ ਵਿੱਚ ਕਿਸੇ ਵੀ ਸਟੇਟ ਦੇ ਖਜ਼ਾਨੇ ਦੇ ਵਿੱਚ ਪੈਸਿਆਂ ਨੂੰ ਜਾਂ ਰੈਵਨਿਊ ਨੂੰ ਵਧਾਉਣ ਦੇ ਵਿੱਚ ਕਦੀ ਕੋਈ ਦਿੱਕਤ ਨਹੀਂ ਆਏਗੀ। ਇੱਕ ਗੱਲ ਜ਼ਰੂਰ ਇੱਥੇ ਚਿਰਾਗ ਜੀ, ਆਪਾਂ ਵੈਸੇ ਤਾਂ ਨੈਸ਼ਨਲ ਇਸ਼ੂ ਹੈਗਾ, ਕੇਂਦਰ ਸਰਕਾਰ ਦਾ ਸਹਿਯੋਗ ਮਿਲਦਾ ਔਰ GST ਤੁਸੀਂ ਕਹਿੰਦੇ ਹੋ, ਜਿਸ ਤਰ੍ਹਾਂ ਆਪਾਂ ਆਫ the camera ਗੱਲ ਕਰ ਰਹੇ ਸੀ, 50-50 ਦੇ ਪਾਰਟਨਰ ਹੈ, ਤਾਂ ਕੀ ਉਹ 50-50 ਹੁੰਦਾ?
ਦੇਖੋ, ਜਿਹੜਾ GST ਹੈ, ਸੈਂਟਰ ਸਰਕਾਰ GST ਭੇਜਣ ਦੇ ਵਿੱਚ ਦੇਰੀ ਕਰ ਦਿੰਦੀ ਹੈ। ਫਿਰ ਅਸੀਂ ਰੈਗੂਲਰ ਫੋਲੋ ਅਪ ਕਰਦੇ ਹਾਂ, ਕੁਝ ਕਰਦੇ ਹਾਂ, ਤਾਂ ਉਸ ਤੋਂ ਬਾਅਦ GST ਸਾਨੂੰ ਮਿਲਦਾ ਹੈ। ਤਾਂ ਮੇਰੀ ਬੇਨਤੀ ਇਹੀ ਹੈ ਸੈਂਟਰ ਸਰਕਾਰ ਵੱਲ ਵੀ ਕਿ ਜਿਹੜਾ GST ਹੈ ਉਹ ਟਾਈਮ ਟੂ ਟਾਈਮ ਸਟੇਟ ਨੂੰ ਭੇਜਿਆ ਜਾਵੇ, ਕਿਉਂਕਿ ਸਟੇਟ ਨੇ ਹੀ ਅੱਗੇ ਜਿਹੜੇ ਹਰ ਇੱਕ ਸਟੇਟ ਦੇ ਜਿਹੜੇ ਵੀ ਖਰਚੇ ਆ ਸਾਰੇ ਕਰਨੇ ਹੁੰਦੇ ਆ, ਤੇ ਸਾਨੂੰ ਟਾਈਮ ਟਾਈਮ ਜਿਹੜਾ ਸਾਡੀ GST, ਜਿਹੜੀ ਸਾਡੀ ਕਿਸ਼ਤ ਹੈ, ਉਹ ਸਾਨੂੰ ਟਾਈਮ ਤੇ ਮਿਲਣੀ ਚਾਹੀਦੀ। ਇਹ ਮੈਂ ਬੇਨਤੀ ਕਰਦਾ ਸੈਂਟਰ ਸਰਕਾਰ ਨੂੰ।
ਚਲੋ, ਤੁਸੀਂ ਸੈਂਟਰ ਨੂੰ ਤਾਂ ਬੇਨਤੀ ਕਰਤੀ, ਵਪਾਰੀ ਜਿਨ੍ਹਾਂ ਨੇ ਰਿਫੰਡ ਲੈਣਾ ਹੈ ਨਾ, ਇੰਨਾ GST ਦਿੰਦੇ ਆ, ਫਿਰ ਰਿਫੰਡ ਦਾ ਹੱਕ ਰੱਖਦੇ ਆ, ਉਹ ਕਹਿੰਦੇ ਸਾਡੇ ਰਿਫੰਡਾਂ 'ਚ ਲੇਟ ਹੋ ਜਾਂਦਾ ਹੈ, ਉਹਨਾਂ ਦਾ ਇਹ ਰਿਫੰਡ ਨਹੀਂ ਆਉਂਦਾ।
ਦੇਖੋ ਜੀ, ਇਹ ਪਾਵਰ ਜਿਹੜੀ ਸੈਂਟਰ ਦੀ ਪਾਵਰ ਉਹਨਾਂ ਨੇ ਆਪਣੇ ਹੱਥ 'ਚ ਰੱਖੀ ਹੋਈ ਹੈ, ਕਿਉਂਕਿ ਉਹਨਾਂ ਤੋਂ ਹੀ ਸਾਨੂੰ GST ਜਿਹੜਾ ਰਿਵਰਸ ਹੈ ਉਹ ਸੈਂਟਰ ਸਰਕਾਰ ਵੱਲੋਂ ਆਉਂਦਾ ਹੈ। ਤੇ ਤੁਹਾਡਾ ਕੁਐਸਚਨ ਦਾ ਜਵਾਬ ਉਹੀ ਹੈ ਕਿ ਸੈਂਟਰ ਸਰਕਾਰਾਂ ਨੂੰ ਚਾਹੀਦਾ ਹੈ ਬਿਲਕੁਲ ਵਿਤਕਰਾ ਨਾ ਕਰੇ, ਇਹ ਨਾ ਦੇਖੇ ਕਿ ਜਿਹੜੇ ਸਟੇਟ ਹੈ ਉੱਥੇ ਸਰਕਾਰ ਕਿਹਦੀ ਹੈ, ਬਿਲਕੁਲ ਨਾ ਦੇਖੇ। ਇਹ ਦੇਖੇ ਕਿ ਪੂਰੇ ਇੰਡੀਆ ਦੇ ਵਿੱਚ ਜੇ ਉਹ ਪ੍ਰਧਾਨ ਮੰਤਰੀ ਨੇ ਸਾਡੇ ਤੇ ਪੂਰੇ ਇੰਡੀਆ 'ਚ ਉਹਨਾਂ ਦੀ ਸਰਕਾਰ ਹੈ ਸੈਂਟਰਲ ਦੀ, ਤੇ ਉਹ ਕਿਸੇ ਸਟੇਟ 'ਚ ਇਹ ਨਾ ਦੇਖਣ ਕਿਹੜੀ ਪਾਰਟੀ ਦੀ ਸਰਕਾਰ ਹੈ, ਉਹ ਦੇਖਣ ਉੱਥੇ ਸਾਰੇ ਪਾਸੇ ਸਾਡੇ ਵਪਾਰੀ ਭਰਾ ਬੈਠੇ ਆ ਹਰ ਸਟੇਟ ਦੇ ਵਿੱਚ, ਚਾਹੇ ਉਹ ਕਾਂਗਰਸ ਸਰਕਾਰ ਹੈ, ਕਿਤੇ ਆਮ ਆਦਮੀ ਪਾਰਟੀ ਸਰਕਾਰ ਹੈ, ਕਿਤੇ BJP ਸਰਕਾਰ ਹੈ, ਉਹ ਕੋਈ ਵਿਤਕਰਾ ਨਾ ਕਰਨ, ਉਹ ਸਾਰਿਆਂ ਨੂੰ ਟਾਈਮ ਟਾਈਮ ਜਿਹੜਾ ਉਹਨਾਂ ਦਾ GST, ਉਹਨਾਂ ਦਾ ਬਣਦਾ ਹੱਕ ਹੈ, ਉਹਨੂੰ ਬਿਲਕੁਲ ਟਾਈਮ ਤੇ ਭੇਜਣ।
ਤੁਸੀਂ ਜਿਸ ਤਰ੍ਹਾਂ ਗੱਲ ਕੀਤੀ ਚਿਰਾਗ ਜੀ, ਇਹ ਹੁਣ ਅਗਰ ਆਪਾਂ 1.5 ਸਾਲ ਤਕਰੀਬਨ ਰਹਿ ਗਿਆ ਹੈ ਨਾ, ਤਾਂ ਇਹਦੇ ਵਿੱਚ ਲੁਧਿਆਣੇ ਦੀ ਗਰੋਥ ਨੂੰ ਔਰ GST sector ਨੂੰ ਤੁਹਾਡਾ ਯੋਗਦਾਨ ਕਿਸ ਤਰ੍ਹਾਂ ਦੇਖਣ ਨੂੰ ਮਿਲੇਗਾ ਔਰ ਅੱਗੇ ਕੀ ਐਡਵਾਈਸ ਕਰਨਾ ਚਾਹੋਗੇ ਔਰ ਕੀ ਆਪਣੇ ਵੱਲੋਂ ਤੁਸੀਂ ਲੋਕਾਂ ਨੂੰ ਅਪੀਲ ਕਰਨਾ ਚਾਹੋਗੇ?
ਦੇਖੋ, ਜਿਹੜਾ ਵਪਾਰੀ ਵਰਗ ਹੈ ਜੀ ਉਹ ਬਹੁਤ ਖੁਸ਼ ਹੈ ਸਾਡੀ ਸਰਕਾਰ ਤੋਂ, ਸਾਡੇ ਸਰਕਾਰ ਦੇ ਕੰਮਾਂ ਤੋਂ ਵਪਾਰੀ ਬਹੁਤ ਖੁਸ਼ ਹੈ। ਫੋਕਲ ਪੁਆਇੰਟਸ OTS scheme ਆਈ, ਦੇਖੋ ਲੋਕਾਂ ਨੇ ਕਿੱਦਾਂ ਭਰਵਾਂ ਸਵਾਗਤ ਕੀਤਾ। ਸਾਡੇ ਜਿਹੜੇ ਵਪਾਰੀ ਹੈ, ਬਿਲਕੁਲ ਪਿਛਲੀ ਸਰਕਾਰਾਂ ਦੇ ਵਿੱਚ ਉਹ ਵਪਾਰੀ ਕਈ ਲੋਕ ਸ਼ਿਫਟ ਵੀ ਹੋਏ ਉੱਥੋਂ, ਕਿਉਂਕਿ ਉਹਨਾਂ ਨੂੰ ਸਕੀਮਾਂ ਨਹੀਂ ਮਿਲਦੀਆਂ ਸੀ। ਅੱਜ ਇੱਕ ਮਾਨ ਸਾਹਿਬ ਨੇ ਗੁਲਾਬੀ ਪੇਪਰ ਲਾਂਚ ਕੀਤਾ ਸੀ, ਜਿਹਦੇ ਵਿੱਚ ਲਗਭਗ 15 ਤੋਂ 17 ਮਹਿਕਮੇ ਦੀ ਪਰਮਿਸ਼ਨ ਤੁਹਾਨੂੰ ਪਹਿਲਾਂ ਹੀ ਮਿਲ ਜਾਣੀ ਹੈ, ਨਾ ਤੁਹਾਨੂੰ ਕਿਸੇ ਆਫਿਸ 'ਚ ਚੱਕਰ ਮਾਰਨੇ ਪੈਣੇ ਹੈ। ਪੋਲਿਊਸ਼ਨ, ਫਾਇਰ, ਫੋਰੈਸਟ ਡਿਪਾਰਟਮੈਂਟ, ਕਿੰਨੇ ਸਾਰੇ ਮਹਿਕਮੇ ਹੈ ਜਿਨ੍ਹਾਂ ਦੀ ਪਰਮਿਸ਼ਨ ਉਸ ਗੁਲਾਬੀ ਪੇਪਰ ਦੇ ਨਾਲ ਹੀ ਮਿਲ ਜਾਣੀ ਹੈ ਤੁਹਾਨੂੰ। ਤੁਹਾਨੂੰ ਪਹਿਲਾਂ ਅਫਸਰਾਂ ਦੱਸ ਦੇਣਾ ਕਿ ਭਾਈ ਆਹ ਚੀਜ਼ਾਂ ਆਪਣੀਆਂ ਪੂਰੀਆਂ ਕਰੋ, ਤੁਹਾਡੀ ਚੀਜ਼ਾਂ ਪੂਰੀਆਂ ਹੋਈਆਂ, ਤੁਹਾਡੇ ਉਹ ਪੇਪਰ ਤੇ ਸਾਈਨ ਹੋਏ, ਤੁਹਾਨੂੰ 15 17 ਮਹਿਕਮੇ ਦੀ ਪਰਮਿਸ਼ਨਾਂ ਮਿਲ ਗਈਆਂ। ਉਹਦਾ ਫਾਇਦਾ ਕੀ ਹੈ? ਅੱਜ ਤੱਕ ਵਪਾਰੀ ਵਰਗ ਜਿਹੜਾ ਸੀਗਾ ਇੱਕ ਡਿਪਾਰਟਮੈਂਟ ਜਾ ਰਿਹਾ, ਉਹਦੀ ਪਰਮਿਸ਼ਨ ਲੈ ਰਿਹਾ, ਦੂਜੇ ਜਾ ਰਿਹਾ, ਤੀਜੇ ਜਾ ਰਹੇ, ਪਰਮਿਸ਼ਨਾਂ ਲੈ ਰਿਹਾ। ਅੱਜ ਦੀ ਡੇਟ ਸਾਡੀ ਸਰਕਾਰ ਨੇ ਕੀ ਕੀਤਾ ਕਿ ਸਾਰੀ ਪਰਮਿਸ਼ਨਾਂ ਇੱਕੋ ਹੀ ਗੇੜ ਦੇ ਵਿੱਚ ਦੇ ਰਿਹਾ। ਸੈਕਿੰਡ ਥਿੰਗ, ਫਾਇਰ ਦੀ NOC ਸੀਗੀ, ਹੁਣ ਔਰੇਂਜ ਕੈਟਾਗਰੀ ਹੈ, ਰੈੱਡ ਕੈਟਾਗਰੀ ਹੈ, ਹੈ ਨਾ, ਤਿੰਨ ਕੈਟਾਗਰੀਜ਼ ਹੈ। ਹੁਣ ਸਾਡੀ ਸਰਕਾਰ ਨੇ, ਸਾਡੇ ਸੋਹਨ ਸਾਹਿਬ ਮਿਨਿਸਟਰ ਨੇ, ਠੀਕ ਹੈ, ਉਹਨਾਂ ਨੇ ਕੀ ਪਿੱਛੇ ਅਨਾਉਂਸ ਕੀਤਾ ਸੀਗਾ ਕਿ 5 ਸਾਲ ਤੱਕ ਵਪਾਰੀਆਂ ਨੂੰ NOC ਇਕੱਠੀ ਮਿਲ ਜੂਗੀ। ਕਿਤੇ ਉਹ ਹਰ ਸਾਲ ਪਰਮਿਸ਼ਨ ਲੈਣ ਜਾਣਾ ਪੈਂਦਾ, ਉਹਨਾਂ ਦਾ ਟਾਈਮ ਵੀ ਵੇਸਟ ਹੁੰਦਾ ਸੀਗਾ। ਹੁਣ ਅਸੀਂ ਉਹਦੀ ਜਿਹੜੀ ਲਿਮਿਟ ਹੈ, ਕੁਝ ਕੈਟਾਗਰੀਜ਼ ਅਸੀਂ 5 ਸਾਲ ਤੱਕ ਕਰਤੀ, ਕੁਝ ਕੈਟਾਗਰੀਜ਼ ਅਸੀਂ 3 ਸਾਲ ਤੱਕ ਲਿਮਿਟ ਕਰਤੀ। ਅਸੀਂ ਲੋਕਾਂ ਦਾ ਟਾਈਮ, ਲੋਕਾਂ ਦਾ ਪੈਸਾ ਇਹ ਬਚਾ ਰਹੇ ਹਾਂ ਵਪਾਰੀਆਂ ਦਾ। ਔਰ ਇਸੇ ਦਾ ਰਿਜ਼ਲਟ ਇਹ ਹੈ, ਸਾਡਾ ਜਿਹੜਾ GST ਹੈ 29% ਦੇ ਲਗਭਗ ਵਧਿਆ ਹੈ। ਔਰ 1.5 ਸਾਲ ਤੁਸੀਂ ਕਿਹਾ ਸਰਕਾਰ ਰਹਿ ਗਈ, 2027 ਦਾ ਇਲੈਕਸ਼ਨ ਆਮ ਆਦਮੀ ਪਾਰਟੀ ਦਾ ਵਪਾਰੀਆਂ ਨੇ ਲੜਨਾ ਹੈ।
ਵਪਾਰੀਆਂ ਨੇ ਕਹਿਣਾ ਹੈ ਕਿ ਸਾਡੀ ਜਿਹੜੀ ਸਰਕਾਰ ਹੈ ਆਮ ਆਦਮੀ ਪਾਰਟੀ, ਇਹਨੇ ਸਾਨੂੰ ਬਹੁਤ ਸੁਵਿਧਾਵਾਂ ਦਿੱਤੀਆਂ। ਉਹ ਲੋਕਾਂ ਨੂੰ ਅਵੇਅਰ ਕਰਕੇ ਕਹਿਣਗੇ ਇਹਨਾਂ ਨੂੰ ਵੋਟਾਂ ਪਾਓ। ਸਾਡਾ, ਮੈਂ ਫਿਰ ਰਿਪੀਟ ਕਰ ਰਿਹਾ, 2027 ਦਾ ਇਲੈਕਸ਼ਨ ਆਮ ਆਦਮੀ ਪਾਰਟੀ ਦਾ ਵਪਾਰੀ ਵਰਗ ਮੋਢੇ ਨਾਲ ਮੋਢਾ ਨਾਲ ਲਾ ਕੇ ਲੜੂਗੇ ਔਰ ਰੱਬ ਦੀ ਕਿਰਪਾ ਨਾਲ ਮਾਨ ਸਾਹਿਬ ਦੀ ਸਰਕਾਰ ਕੇਜਰੀਵਾਲ ਸਾਹਿਬ ਦੇ ਰਹਿਨੁਮਾਈ ਦੇ ਵਿੱਚ ਜ਼ਰੂਰ ਆਊਗੀ।
ਬਹੁਤ ਬਹੁਤ ਧੰਨਵਾਦ ਚਿਰਾਗ ਜੀ। ਤਾਂ ਤੁਸੀਂ ਸੁਣਿਆ ਹੈਗਾ ਕਿ ਮੇਨ ਮਕਸਦ ਸਾਡਾ ਇਹ ਸੀਗਾ ਕਿ ਜਿਹੜੇ ਛੋਟੇ ਦੁਕਾਨਦਾਰ ਹੈ, ਛੋਟੇ ਵਪਾਰੀ, ਛੋਟੇ ਟ੍ਰੇਡਰਸ ਹੈਗੇ ਆ, ਜਿਹੜੇ ਇਸ ਵਕਤ ਡਰ ਦੇ ਕਾਰਨ ਕੈਸ਼ ਦੇ ਵਿੱਚ ਜ਼ਿਆਦਾਤਰ ਜਿਹੜਾ ਡੀਲ ਕਰ ਰਹੇ ਹੈਗੇ ਆ, ਉਹਨਾਂ ਦਾ ਡਰ ਕੱਢਣਾ ਸੀਗਾ। ਔਰ ਸਭ ਤੋਂ ਬੜੀ ਗੱਲ ਕਿ ਆਖਰ GST ਇੰਨਾ ਹਊਆ ਕਿਉਂ ਬਣ ਗਈ, ਜਦ ਕਿ ਇਹ ਬਹੁਤ ਸਿੰਪਲ ਫਾਰਮ ਦੇ ਵਿੱਚ ਵਰਕ ਕਰ ਸਕਦੀ ਸੀ। ਇਸੇ ਲਈ ਅੱਜ ਤੁਹਾਡੇ ਲਈ ਖਾਸ ਕਰਕੇ ਜੋ ਚਿਰਾਗ ਜੀ ਨੇ, ਚਿਰਾਗ ਰਾਜੂ ਥਾਪਰ ਜੋ ਐਡਵਾਈਜ਼ਰ ਵੀ ਨੇ, ਉਹਨਾਂ ਨਾਲ ਗੱਲਬਾਤ ਕਰਵਾਈ ਹੈ ਔਰ ਉਮੀਦ ਹੈ ਕਿ ਹੁਣ Ludhiana ਦੇ ਜਿਹੜੇ ਛੋਟੇ ਵਪਾਰੀ ਹੈ, ਉਹਨਾਂ ਦੇ ਸਾਰੇ ਜਿਹੜੇ ਡਾਊਟਸ ਹੈ ਉਹ ਵੀ ਕਲੀਅਰ ਹੋ ਗਏ ਹੋਣਗੇ। ਔਰ ਦੂਸਰੀ ਸਭ ਤੋਂ ਬੜੀ ਚੀਜ਼, ਜਿਸ ਤਰ੍ਹਾਂ ਇਹਨਾਂ ਨੇ ਦਾਅਵਾ ਕਰ ਦਿੱਤਾ ਔਰ ਇੱਕ ਇਹਨਾਂ ਦਾ ਦਾਅਵਾ ਵੀ ਜ਼ਰੂਰ ਚੈੱਕ ਕਰਨਾ ਕਿ ਕਿਆ ਵਾਕਈ ਇਹਨਾਂ ਦੇ ਆਫੀਸਰ ਔਰ ਇਹ ਖੁਦ ਜਿਸ ਤਰ੍ਹਾਂ ਮੀਟਿੰਗਾਂ ਲਈ ਇਹ ਬੁਲਾ ਰਹੇ ਨੇ, ਕਾਲ ਕਰਕੇ ਇਹਨਾਂ ਨੂੰ ਅਗਰ ਤੁਹਾਨੂੰ ਦਿੱਕਤ ਆਉਂਦੀ ਹੈ ਤਾਂ ਇਹਨਾਂ ਨੂੰ ਬੁਲਾਓ, 10-15 ਲੋਕ ਇਕੱਠੇ ਹੋ ਕੇ ਮੀਟਿੰਗ ਜਿਹੜੀ ਹੈ ਇਹਨਾਂ ਨਾਲ ਰੱਖੋ, ਇਹਨਾਂ ਤੋਂ ਸੁਝਾਅ ਲਓ। ਇਹਨਾਂ ਨੂੰ ਐਡਵਾਈਜ਼ਰ ਇਸ ਲਈ ਨਿਯੁਕਤ ਕੀਤਾ ਗਿਆ ਹੈ ਕਿ ਤੁਸੀਂ ਇਹਨਾਂ ਦੀ ਸਲਾਹ ਲੈ ਸਕੋ। ਭਲਾ ਜਿਹੜਾ ਹੈ ਉਹ ਲੋਕਾਂ ਦਾ ਹੀ ਹੋਣਾ ਹੈ, ਆਮ ਲੋਕਾਂ ਦਾ ਹੀ ਹੋਣਾ ਹੈ, ਸਰਕਾਰ ਕਿਸੇ ਦੀ ਵੀ ਹੋਵੇ, ਲੇਕਿਨ ਫਾਇਦਾ ਆਮ ਲੋਕਾਂ ਨੂੰ ਜ਼ਰੂਰ ਹੋਣਾ ਚਾਹੀਦਾ ਹੈ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.